ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕਣਕ ਤਾਂ ਗੱਗੂ ਬੁੜੀ ਨੰਬਰ ਆ ਪੈਸੇ ਦੇ।
ਕਣਕ ਤਾਂ ਵਧੀਆ, ਸਰੋਂ ਵੀ ਚੰਗੀ ਐ, ਸਰੋਂ ਵੀ ਚੰਗੀ ਐ।
ਹਾਂ, ਪਰ ਆਏ ਨਾਲੇ ਮਹੀਆਂ ਨੇ ਪਾਈ ਨਾਲੇ ਕੋਈ ਕਹਾਣੀਆਂ ਹੋ ਜਾਣਗੀਆਂ।
ਹੋਰ ਹੋਰ ਹੋਰ, ਚੱਲ ਡੰਗਾ ਲੈ ਜਾਂਦਾ ਹੈ।
ਹਾਂ, ਕਿਹੜੀ ਆ
ਇਹ ਤਾਂ ਪ੍ਰੀਤੋ ਆ।
ਪ੍ਰੀਤੋ?
ਹਾਂ,
ਇਹ ਇਸ ਵੇਲੇ ਕਰੀ ਕਿੱਧਰ ਜਾਂਦੀ?
ਇਹ ਤਾਂ ਯਾਰ ਇਹ ਇੱਧਰ ਨੂੰ ਜਾਂਦੀ ਐ ਸਰੋਂ ਬੰਨੀ।
ਕਰੋ ਮੰਨੀ ਜਾ ਦੂਜੇ ਲੋਟ ਦੇਖੋ ਕਿਹੜੀ ਆ ਭਾਈ ਗੁੱਡੀ?
ਹਾਂ, ਦੂਜੇ ਲੋਟੀ ਐ। ਹੋਰ
ਬੋਲਦੀ ਨੀ ਕਮਲ ਕੇ।
ਕਿਹੜੀ ਤੋਂ ਕਿਤੋਂ ਆਂਡੇ ਲੈਣੇ ਆ?
ਗੱਲ ਕਰਦੇ ਸੀ ਪ੍ਰੀਤੋ। ਹੋਰ ਠੀਕ ਆ ਭਾਈ ਪਰਿਵਾਰ?
ਠੀਕ ਆ, ਠੀਕ ਆ, ਬੜਾ ਪਰੇ ਹੋ ਕੇ ਗੱਲ ਕਰ।
ਉਹ ਦੇਖੀ ਤਾਂ ਉਹ ਤਾਇਆ ਤਾਂ ਐਵੇਂ ਨਾ ਦਾੜੀ ਪਟਵਾ ਦੀ ਮੈਂ ਤੈਨੂੰ ਦੱਸਾਂ।
ਨਹੀਂ, ਉਹ ਨਹੀਂ, ਮੋਢਾ ਪਲੂਸਦਾ ਸੀ।
ਅੱਛਾ, ਮੋਢਾ ਪਲੂਸਦਾ ਸੀ।
ਹਾਂ,
ਮੋਢਾ ਪਲੂਸਨ ਨੂੰ ਮੈਂ ਬਾਹਰੋਂ ਆਈ ਆ।
ਨਹੀਂ ਉਹ ਗੱਲ ਕਰਦੇ ਆ ਵੀ ਗੱਲਾਂ ਕਰਦੇ ਤੁਰੇ ਚੱਲਾਂਗੇ। ਤਾਂ ਕਣਕ ਦੇਖ ਕੇ ਆਈ ਸੀ, ਕੱਲੀ ਤੁਰੀ ਜਾਂਦੀ ਆ ਫਿਰ। ਹੈ
ਤੇ ਹੋਰ ਕਿਵੇਂ ਨਾ ਪਿੰਡ ਤੁਰੇ?
ਤੂੰ ਗੱਲ ਕਰਦੇ ਆ, ਕੱਲੇ ਹੀ ਅੱਜ ਤਾਂ।
ਕੌਣ ਕੌਣ ਕੱਲਾ
ਹੈ ਗੱਲ ਕਰਦੇ? ਮੈਂ ਕਿਹਾ ਬੰਤ ਵੀ ਟੱਕਰਿਆ ਸੀ ਵਿਚਾਰਾ, ਕੱਲੇ ਹੀ ਤੁਰਿਆ ਜਾਂਦਾ ਸੀ।
ਟੱਕਰਿਆ ਹੁਆ ਫਿਰ ਮੈਂ ਕੀ ਲੈਣਾ ਉਹ ਤੋਂ?
ਉਧਰ ਹੀ ਜਾਂਦੀ ਹੋਣੀ।
ਮੈਂ ਤਾਂ ਆਪਦੇ ਕੰਮ ਜਾਂਦੀ ਆ ਕੋਈ ਤਾਂ।
ਅੱਛਾ ਅੱਛਾ, ਪੁੱਛਣਾ ਲੱਗੇ
ਹਾਂ
ਪੁੱਛ ਲੈ, ਪੁੱਛ ਲੈ ਕੀ ਐ, ਬਣੀ ਜਾਵੇ ਕੰਮ ਹੈਂ।
ਹੈ, ਤੂੰ ਪੁੱਛਣਾ ਯਾਰ, ਪੁੱਛ ਕਰ ਤਾਈ ਆਇਆ ਖੇਤ ਗੇੜਾ ਦਵਾ।
ਤਾਈ ਚੱਲੀਏ ਖੇਤ, ਗੇੜਾ ਦਵਾ ਲਿਆਈਏ ਤੇਰੇ ਨਾਲ।
ਹਾਂ, ਭੈਣ ਦਾ ਖਾਸਮਾ ਤੂੰ ਕੀ ਭਾਲਦਾ ਮੈਨੂੰ?
ਓਏ ਉਹ ਗੱਲ ਕਰਦਾ, ਉਹ ਗੱਲ ਕਰਦਾ। ਨਾ ਨਾ ਭਾਈ,
ਔਰ ਤਾਂ ਘਰੇ ਬੁੜੀਆਂ ਕੁੜੀਆਂ ਨੀ ਤੁਹਾਡੇ ਹੈਗੀਆਂ
ਮੈਂ ਕਿਹਾ
ਨਹੀਂ ਮੈਨੂੰ ਗੱਲ ਕਰਦਾ ਸੀ ਵੀ ਤਾਂ ਖੇਤ ਚੱਲ ਗਏ,
ਕਰਦਾ ਸੀ।
ਹਾਂ, ਮੈਂ ਤਾਂ ਇਹਨੂੰ ਆਖਿਆ ਸੀਗਾ ਮੈਂ ਖੇਤ ਚੱਲੀਏ।
ਤੈਨੂੰ ਨਹੀਂ ਬੁਲਾਇਆ ਹੈ।
ਚੌਰਾ ਨਾਲ ਰਲ ਜੂ ਇਹਦੇ ਇੱਕ
ਨਾ ਨਾ, ਮਗਰ ਰਹਿ ਮੜਾ ਯਾਰ, ਆਪਾਂ ਕੀ ਲੈਣਾ ਯਾਰ,
ਉੱਤੇ ਚੜਦੇ ਨੇ, ਪਿੱਛੇ ਰਹੋ ਤੁਸੀਂ।
ਚੱਲ
ਆਪਾਂ ਕੀ ਲੈਣਾ ਯਾਰ। ਮੈਨੂੰ ਹੁਣ ਦੇ ਤੇਰੇ ਵਕਤ ਇੱਥੋਂ ਹਿਸਾਬ ਤੋਂ। ਹੋਰ ਫਿਰ ਪ੍ਰੀਤੋ ਪਰਿਵਾਰ ਠੀਕ ਸੀ ਆ ਭਾਈ?
ਪਰਿਵਾਰ ਤਾਂ ਠੀਕ ਸੀ।
ਚਲੋ ਚੰਗੀ ਗੱਲ ਆ, ਚੰਗੀ ਗੱਲ ਆ। ਜਵਾਕ ਚੱਲੇ ਪੜ੍ਹੀ ਜਾਂਦੇ ਆ?
ਹਾਂ,
ਚਲੋ ਚੰਗੇ ਸਕੂਲ ਚ ਲਾ ਦੇ, ਪੜ੍ਹਾਈ ਨਾਲ ਹੀ ਅੱਜ ਕੱਲ।
ਚੰਗੇ ਚ ਹੀ ਪੜ੍ਹਦੇ ਆ।
ਹਾਂ, ਚੈੱਕ ਕਰਾਂ
ਹਾਂ,
ਚੁੰਨੀ ਚੁੰਨੀ ਸੁੱਤੀ ਆ ਚੁੰਨੀ ਆ।
ਉਹ ਤੇ
ਗੱਲ ਕਰਦਾ ਮੇਰੇ ਨੂੰਹ ਕੋਲੇ ਵੀ ਆਈ।
ਤੈਨੂੰ ਨਾ ਤੈਨੂੰ ਕੋਈ ਨਾ ਘਰੇ ਨਹੀਂ ਵੜਨ ਦਿੰਦਾ,
ਕਿਉਂ ਘਰੇ ਨੂੰ ਮੈਂ ਬੇਇੱਜ਼ਤਾ ਤੁਰਿਆ ਫਿਰਦਾ
ਤੇਰੀਆਂ ਕਰਤੂਤਾਂ ਕਰਕੇ ਆ।
ਹਾਂ। ਸੌੜ ਗਏ ਜੇ ਤੈਨੂੰ ਬੁਲਾ ਲਿਆ ਸੀ, ਬੇਇੱਜ਼ਤੇ ਹੋ ਗਏ।
ਬੁਲਾ ਲਿਆ।
ਇਹੋ ਜਿਹਾ ਬੰਦਾ ਨਹੀਂ ਹੈਗਾ ਤਾਈ, ਇਹ ਬੰਦਾ ਨਹੀਂ ਇਹੋ ਜਿਹਾ ਹੈਗਾ, ਬੰਦਾ ਬਹੁਤ
ਇਹ ਤੋਂ ਪੁੱਛ ਲਾ,
ਤੁਸੀਂ ਤਾਂ ਮੂੰਹ ਵਿੱਚ ਮਾਂ ਤੱਕ ਜਾਂਦੇ ਹੋਗੇ।
ਲੱਠਾ ਹੈਗਾ।
ਆਣ ਇੱਜ਼ਤ ਵਾਲੇ ਬੰਦੇ ਆ ਅਸੀਂ।
ਉਹ ਇਹ ਤਾਂ ਇਹ ਤਾਂ ਚੱਲ
ਲੈ
ਖਾਸੀ ਇੱਜ਼ਤ ਆ ਤੁਹਾਡੀ।
ਇਹਦੇ ਲੱਤ ਤੇ ਵੱਜ ਜਾਗਾ ਤਾਂ ਕਰਕੇ ਇਹ ਲੰਗ ਮਾਰਦਾ ਮਾੜਾ ਜਿਹਾ
ਆਉਂ ਹੀ ਲੱਗਦਾ ਵੀ ਵਿੱਚ ਵੱਜ ਗਿਆ।
ਤੋੜਤੀ ਹੋ ਕਿਸੇ ਨੇ, ਤੋੜਤੀ ਹੋ ਕਿਸੇ ਨੇ।
ਹੈਂ। ਤੋ ਨਾ ਨਾ, ਇਹ ਤਾਂ ਊਂ ਵੱਜ ਜਾ ਪਹਿਲਾਂ ਤੂੰ ਆ, ਇਹਦੇ ਲੱਤ ਤੇ ਵੱਜ ਜਾਗਾ।
ਇਹ ਤਾਂ ਉੱਠ ਤੋਂ ਡਿੱਗ ਪਿਆ ਸੀ, ਉੱਠ ਤੋਂ ਉਦੋਂ ਵੱਜੀ ਸੱਟ।
ਉੱਠ ਤੋਂ, ਉੱਠ ਤੋਂ ਤਾਂ ਕਾਹਨੂੰ ਡਿੱਗਿਆ, ਕਿਸੇ ਨੇ ਤੋੜੀ ਆ।
ਹਾਂ, ਇੱਕ ਐਂ ਲਾ ਲਾ, ਮੇਰੇ ਕੋਲ ਨਾ ਡੱਬਾ ਜਿਹਾ ਉੱਠ ਹੁੰਦਾ ਪ੍ਰੀਤੋ, ਕੰਜਰਾ ਢੂਈ ਚ ਕੁੱਬ ਜਮਾ ਤੇਰੇ ਵਾਂਗੂ ਸੀ, ਉਹਦੇ ਬਸ ਭੁੱਖ ਦਾ ਮਾਰਿਆ ਜਾ।
ਹਾਂ, ਮੇਰੇ ਵਾਂਗੂ ਕਿਵੇਂ?
ਗੱਲ ਕਰਦਾ ਵੀ ਬਹਿਣਾ ਦੇਖਦਾ ਨਹੀਂ ਸੀ ਤੂੰ।
ਦੇਖਦਾ ਨਹੀਂ ਸੀਗਾ।
ਹਾਂ, ਕੁਦਰਤੀ ਉਹਦਾ ਥਾਂ ਬਣਿਆ ਹੋਇਆ ਸੀ ਆਹ ਕੁੱਬ ਜਿਹਾ ਜਿਵੇਂ ਤੇਰੇ ਉੱਤੇ ਬਾ ਕਾਠੀ ਪਾ ਲੈਂਦੇ, ਹੌਲੀ ਹੌਲੀ ਖੇਤ ਨੂੰ ਤੁਰੇ ਜਾਂਦੇ।
ਸਾਰੇ ਪਿੰਡ 'ਚ ਨਾ ਤੈਨੂੰ ਚੌਰਾ ਚੌਰਾ ਤੈਨੂੰ ਕਹਿੰਦੇ, ਤੂੰ ਨਾ ਕਿਸੇ ਬੁੜੀ ਨੂੰ ਛੱਡੀ ਛੇੜਨ ਬਿਨਾ।
ਲੈ ਹੈ ਫਿਰ ਨਾ ਛੇੜਨ ਨੂੰ ਮੈਂ ਭਾਈ ਕੋਈ ਮਾੜਾ ਕਿਹਾ ਤੈਨੂੰ?
ਤੇ ਮਾੜਾ ਹੀ ਅਗਲੇ ਹੋਰ ਕੀ ਕਹਿਣਾਗਾ।
ਇਹੋ ਜਿਹਾ ਤਾਈ ਬੰਦਾ ਨਹੀਂ ਹੈਗਾ ਇਹ।
ਆ
ਇਹਦੇ ਵਰਗਾ ਤਾਂ ਪਿੰਡ 'ਚ ਇੱਕ ਬੰਦਾ ਵੀ ਨਹੀਂਗਾ।
ਹਾਂ, ਆਏ ਨਹੀਂ। ਉਹ ਜਾਂ ਗਮਦੂਰਿਆ ਤੂੰ ਰਲ ਜਾਨਾ।
ਨਾਲ ਤਾਂ ਨਾ ਨਾ, ਮੈਨੂੰ ਤਾਂ 20 ਸਾਲ ਹੋ ਗਏ ਇਹਦੇ ਨਾਲ ਰਲੇ ਨੂੰ,
ਨਾ ਨਾ, ਇਹ ਵਿਚਾਰਾ ਕੀ ਬੋਲ।
20 ਸਾਲ ਹੋ ਗਏ।
ਇਹ ਤਾਂ ਗੱਲ ਹੀ ਨਹੀਂ ਕੋਈ ਹੈਗੀ।
ਐਂ ਕਰ ਕਮਜ਼ੋਰ ਹੋਈ, ਕੱਲ ਨੂੰ ਤੂੰ ਪਰਸੋਂ ਵਿਆਹ ਜਾਣਾ, ਟੋਪੀ ਪੁੱਛ ਤੇ ਤਾਈ ਨੂੰ ਲੈ ਜੀ ਕੰਜਰ ਦਿਆ।
ਹਾਂ, ਪੁੱਛ ਲੈਣਾ ਤਾਈ, ਆ ਟੋਪੀ ਦੇ ਦੀ ਮੈਨੂੰ, ਮੈਂ ਕੱਲ ਨੂੰ ਵਿਆਹ ਤੇ ਜਾਣਾਗਾ।
ਹਾਂ।
ਹੋ
ਨਾ ਵੇ ਗਮਦੂਰਿਆ, ਮੈਂ ਨਾ ਟੋਪੀ ਦੇਊਂ।
ਦੇ ਦੇ ਵਿਚਾਰੇ ਨੂੰ।
ਕਿਵੇਂ ਦੇ ਦੇ ਟੋਪੀ, ਮੈਂ ਕਿਹੜਾ ਤੈਨੂੰ ਮੋੜ ਕੇ ਦੇ ਦੂੰਗਾ।
ਨਾ ਨਾ ਨਾ,
ਮੈਂ ਤਾਂ ਇੱਕ ਦਿਨ ਵਾਸਤੇ ਮੈਂ ਵਿਆਹ ਜਾਣਾਗਾ, ਮੈਂ ਕਿਹੜਾ
ਇਹ ਤਾਂ ਮਸਾਂ ਲਿਆਂਦੀ ਆ ਮੈਂ।
ਹਾਂ
ਵੀ ਬਾਹਲੇ ਦਿਨ ਲਾਉਣੇ ਨੇ।
ਕੱਲ ਨੂੰ ਤੁਸੀਂ ਕੁਝ ਹੋਰ ਮੰਗੋਗੇ।
ਚੱਲ ਆਪਾਂ ਤਾਂ ਨਵੀਂ ਲਿਆਵਾਂਗੇ ਯਾਰ, ਨਵੀਂ ਲਿਆਵਾਂ, ਖੜਾ ਛੱਡ ਯਾਰ।
ਨਾ ਚੱਲ ਕੋਈ ਨਹੀਂ, ਨਵੀਂ ਲਿਆਵਾਂਗੇ। ਐ ਤਾਂ ਸਰਦਾਰ ਬੰਦਾ ਹੈਗਾ ਮੇਰੇ ਨਾਲ ਇਹ, ਐ ਕੋਈ ਟੋਪੀ ਬੰਨੀ ਤਾਂ ਨਹੀਂ ਬੈਠੇ ਅਸੀਂ।
ਆ ਨਵੀਂ ਲਿਆਵਾਂ। ਆਹ ਦੇਖ ਲੈ, ਦੇਖੀ ਆ ਬਾਹਾਂ ਤੇ ਕੀ ਚੜਾਇਆ ਓਏ, ਬਾਹਾਂ ਤੇ ਤੂੰ ਗੱਲ ਕਰਦੇ ਮੈਂ ਕਿਹਾ
ਹੈਂ? ਇਹ ਤਾਂ ਖਾਣ ਵਾਲੇ ਵਾਂਗੂ ਪੈਂਦੀ ਹੈ ਯਾਰ ਇਹ।
ਕਰੋ ਪਰ
ਇਹ ਤੂੰ ਹੁਣ ਖਿੱਚ ਵਾਲੀ ਹੈ ਟਾਈਮ ਤੇ।
ਹਾਂ, ਇਹ ਖਿੱਚਿਆ ਤਾਂ ਕਰਕੇ।
ਹਾਂ ਇੱਧਰ ਕਿੱਧਰ ਲੈ ਪੀ ਆ ਚੱਲ ਕੇ ਕੋਈ ਚਾਹ ਪਾਣੀ
ਤਾਇਆ, ਮੈਂ ਤਾਂ ਕੋਈ ਕੰਮ ਜਾਨੀ ਆ।
ਕੰਮ ਨੂੰ ਭੈਣ ਜੀ ਫੁੱਦੀ ਬਾਥੂ ਪੱਟਦੀਆਂ ਵੀ ਸਾਗ ਧਰਦਾ ਕੰਧਾਲੇ ਤੇ ਆ।
ਹਾਂ,
ਮੈਨੂੰ ਲੱਗਦਾ ਬੰਤ ਕੋਲੇ ਗਈ,
ਮੈਨੂੰ ਤਾਂ ਆਪ ਲੱਗਦਾ ਬੰਤ ਕੋਲ ਹੀ ਜਾਂਦੀ ਹੈ।
ਤੂੰ ਇੱਥੇ ਹੀ ਲਾ
ਹਾਂ, ਇਹ ਲੰਗੜਾ ਇੱਥੇ ਸਰੋਂ ਚ ਹੋਊਗਾ।
ਲੈਣਾ ਜਾਪਾ ਵੀ ਨੀ ਦਿੰਦੇ ਆ ਜਾ ਗਾਹਾਂ ਇੱਥੇ ਬੈ
ਹਾਂ, ਇਹਨੂੰ ਲੈਣ ਦਿੰਦੇ ਅੱਜ।
ਲੈ ਬੁੱਧੂ ਬਣਾਈ ਜਾਂਦੀ ਆ ਕੰਜਰ ਦੀ ਸਿਆਣੇ ਬਣੇ ਬੰਦੇ ਨੂੰ।
ਹਾਂ, ਬੁੱਧੂ ਹੋਰ ਸਿਆਣੇ ਬਿਆਣੇ ਬੰਦੇ ਨੂੰ ਬੁੱਧੂ ਬਣਾਦਾ ਇਹਨੇ ਤਾਂ।
ਅੱਜ ਚੱਕਾਂਗੇ ਟਾਈਮ ਗੰਦੂਰ,
ਚੱਕ ਲਾਂਗੇ ਟਾਈਮ ਤਾਂ।
ਅੱਜ ਦੇਖੀ ਜਾਊ ਜਿਹੜੀ ਬਣੂ।
ਹਾਂ,
ਨਾ ਖੇਡ ਕੇ ਨਾ ਖੇਡਣ ਦੇ ਕੁੱਤੀ ਚ ਮੂਤਾਂ ਹੈ।
ਕੁੱਤੀ ਚ ਮੂਤਾਂਗੇ। ਹਾਂ, ਜਾਂਦੀ ਆ ਤਾਂ ਮੋਰਨੀ ਵਾਂਗੂ ਪੈਲਾਂ ਪਾਉਂਦੀ ਹੈਂ।
ਦੇਖ ਓਏ ਜਾਣਾ ਹੀ ਆ ਬਾਈ, ਮੂਹਰੇ ਤਿਆਰੀ ਚ ਆ ਕੰਮ।
ਹਾਂ, ਤੇਰੀ ਹੋ ਕੇ ਆਈ ਹੈ ਘਰੋਂ ਜਮਾ
ਛੂਟ ਦੇਖ ਲਾਲ ਪਾਇਆ ਉਹਦਾ, ਉਮਰ ਦਾ ਹਿਸਾਬ ਵੀ ਨਹੀਂ ਦੇਖਦੀ ਯਾਰ।
ਝੂਠ। ਨਾ ਨਾ ਨਾ, ਉਮਰ ਦਾ ਹਿਸਾਬ ਨਾ ਕਿਤੇ ਲਾਲ ਸੂਟ ਨਾ, ਉਹ ਤਾਂ ਕੁੜੀਆਂ ਵਰਗੀ ਲੱਗਦੀ ਹੈ।
ਲਾਹੌਰ ਟੋਪੀ ਬੰਤ ਨੇ ਲੈ ਕੇ ਦਿੱਤੀ ਹੂੰ।
ਹੂੰ, ਤੇ ਬੰਤ ਨੇ ਹੋਰ ਬੰਤ ਕੱਲ ਪਰਸੋਂ ਲੈ ਕੇ ਗਿਆ ਸੀ ਸ਼ਹਿਰ।
ਬਾਹਾ ਹੀ ਗੱਲ ਬਣ ਗਈ ਫਿਰ।
ਹਾਂ, ਸ਼ਹਿਰ ਲੈ ਕੇ ਗਿਆ ਸੀ ਉਹ ਦਬਾ ਕੇ ਲਿਆਇਆ ਟੋਪੀ।
ਹਾਂ ਅੱਜ ਕੱਢਣਗੇ ਸਰੋਂ ਚ ਕਹਾਣੀ।
ਮੈਨੂੰ ਤਾਂ ਆਪ ਲੱਗਦਾ
ਹਾਂ ਗੁਲਗੁਲਿਆਂ ਜੋਗਾ ਕੱਢ ਲੈਣਗੇ।
ਕੱਢ ਲੈਣਗੇ ਹੋਰ।
ਇਹ ਜਾਂ ਤਾਂ ਪੱਟ ਤੇ ਬੜਾ ਹੋ ਗਿਆ ਸਰੋਂ ਚ ਇਹ ਪੱਟਣ ਵਾਲਾ ਨਹੀਂ ਕਿਤੇ ਦਾ ਸਪਰੇਅ ਨਹੀਂ ਕਰੀ।
ਬੰਤ, ਬੰਤ,
ਓਏ ਆ ਜਾ ਆ ਜਾ, ਕਿੱਧਰ ਫਿਰਦੀ ਆ ਗੜੇ ਖਾਂਦੀ?
ਤੋੜਤਾ ਸਾਰਾ।
ਉਹ ਕਿਹੜਾ ਥਾਂ ਤੋਂ ਕਿਹਦੇ ਨਾਲ ਬੋਲਦੀ ਆਉਂਦੀ ਸੀ?
ਉਹ ਤਾਂ ਚੰਦ ਸੀਗਾ ਚੌਰਾ,
ਉਹ ਭਾਵੇਂ ਦਾ ਖਸਮ ਤੈਨੂੰ ਕਿੱਧਰ ਟੱਕਰ ਗਿਆ?
ਉਹ ਤਾਂ ਗਮਦੂਰਾ ਹੀ ਆਂਦੇ ਸੀਗੇ ਦੋਨੇ।
ਇਧਰੋਂ ਤੇਰੇ ਮਾਂ ਕਰਾ।
ਹੋਰ।
ਤੂੰ ਉਹਨਾਂ ਸਾਹਮਣੇ ਇੱਧਰ ਆ ਗਈ।
ਤੇ ਮੈਂ ਹੁਣ ਹੋਰ ਕੀ ਕਰਾਂ, ਮੈਂ ਤਾਂ ਸਾਗ ਦਾ ਬਹਾਨਾ ਲਾਇਆ।
ਤੇ ਤੂੰ ਗਾਹਾਂ ਟਲ ਜਾਂਦੀ, ਉਹਨਾਂ ਨੂੰ ਪਤਾ ਹੋਊ ਵੀ ਬੰਤ ਆ, ਉੱਥੇ ਮਗਰ ਆਉਣਗੇ।
ਮੰਗ ਆਉਣਗੇ।
ਹੋਰ ਬੇਇੱਜ਼ਤੀਆਂ ਕਰਾਏਂਗੀ।
ਬੇਇੱਜ਼ਤੀ ਕਾਹਦੀ? ਉਹ ਕਹਿੰਦੇ ਸਾਗ ਦਾ ਰੁੱਖ ਲੈਣਾ ਹੀ ਆ, ਮੈਂ ਬੇਇੱਜ਼ਤੀ ਨੂੰ ਕਹੀਂ ਤੁਰੀ ਫਿਰਦੀ ਆ।
ਹਾਂ, ਪਤਾ ਹੀ ਆ ਉਹਨਾਂ ਨੂੰ ਕਿਹੜਾ ਸਾਗ ਲੈਣ ਆਈ ਐ।
ਆਏ ਮੈਂ ਬੇਇੱਜ਼ਤੀ ਤਾਂ ਨਹੀਂ ਤੁਰੀ ਫਿਰਦੀ।
ਵਾਹ, ਤੁਰੀ ਫਿਰਦੀ, ਤੂੰ ਗਾਹਾਂ ਟਲ ਜਾ ਪਰਾਂ, ਉੱਧਰ ਦੀ ਆ ਜਾਂਦੀ ਉੱਤੋਂ ਦੀ।
ਉੱਤੋਂ ਦੀ ਮੈਨੂੰ ਆ ਡੰਡੀ ਚੰਗੀ ਲੱਗੀ, ਮੈਂ ਕਿਹਾ ਤੇ ਪਾਣੀ ਲੱਗਿਆ ਪਿਆ ਹੋਊਗਾ ਤਾਂ।
ਆਹ ਪਾਣੀ ਲੱਗਿਆ, ਉਹ ਮਗਰ ਆਊਗਾ ਪ੍ਰਾਹੁਣਾ, ਉਹਨੇ ਕਿਹੜਾ ਜਾਣਾ ਕਿਸੇ ਪਾਸੇ, ਇੱਥੇ ਹੀ ਹੋਊ।
ਨਾ ਗਾਹਾਂ ਨਾ ਸੀ ਉਹ।
ਆਇਆ ਫਿਰ ਦੇਖ ਕੇ ਤੋੜ ਗਏ ਸਾਗ।
ਹਾਂ, ਕੱਚੀਆਂ ਕੱਚੀਆਂ ਗੰਦਲਾਂ ਤੋੜ ਕੇ ਦੇ।
ਗੰਦਲ ਦਾ ਬਾਹਲੀਆਂ ਅਸਲਾ ਮੇਰੇ ਕੋਲੇ ਕੂਲੀਆਂ ਜਮਾ, ਘਿਓ ਦੀ ਵੀ ਨੀ ਲੋੜ ਆ।
ਅੱਛਾ ਅੱਛਾ,
ਹਾਂ, ਆ ਜਾ,
ਚੱਲ
ਯਾਦ ਹੀ ਰੱਖੇਗੀ ਸਾਗ ਤੇ ਤੈਨੂੰ ਇਹੋ ਜਿਹਾ ਦੇਊ। ਆ ਜਾ, ਆ ਜਾ।
ਇੱਧਰ ਜ਼ਿਆਦੇ ਕੱਚੀ ਸਰੋਂ ਆ।
ਆਇਆ ਕਰ, ਇੱਧਰ ਤਾਂ ਪੱਕੀ ਪਈ ਆ ਸਰੋਂ, ਇੱਧਰ ਮੋੜਾਂ 'ਚ ਕੱਚੀ ਹੋਊ, ਇੱਥੋਂ ਤੋੜ ਦਿੰਦੇ ਆ ਦੇਖ ਕੇ।
ਹਾਂ ਚੱਲ, ਹੋਰ ਕਿਤੇ ਬਾਲਣੀ ਖੱਪੀ ਜਾਵੇ ਸਾਗ ਦਿੱਤੇ ਨਾ।
ਸੂਟ ਹੀ ਬੜਾ ਪਾਇਆ ਬਾਈ ਨੇ, ਕਿੱਧਰੋਂ ਲਿਆਈ ਐ?
ਤੇਰੇ ਦਿੱਤੇ ਛੂਟ ਆ, ਮੈਂ ਕਿੱਥੋਂ ਲਿਆਉਣੇ ਆ?
ਤਿਲਕਦਾ ਤਾਂ ਹੀ ਤਾਂ ਉੱਪਰੋਂ ਜਾਮਾ ਕਰ ਆਇਆ ਤੂੰ, ਉਦੋਂ ਪ੍ਰਾਹੁਣੀਆਂ ਬਣ ਕੇ ਆਉਣੀ ਆ, ਸਾਗ ਵਾਲੇ ਲੱਛਣ ਐ ਤੇਰੇ।
ਮਸ਼ਕਰੀਆਂ ਕਰਨ ਮੈਨੂੰ।
ਕਰਨੀ ਇਹਨਾਂ ਨੂੰ ਪਤਾ ਵੀ ਬੰਤ ਕੋਲੇ ਜਾਂਦੀ ਐ।
ਹੁਣ ਦੂਰਾ ਜਾ ਕਰੇ ਟੋਪੀ ਦੇ ਦੇ ਤੇਰੀ।
ਉਹ ਤੇਰੀ ਕਦੇ
ਮੈਂ ਤਾਂ ਆਖਿਆ ਮੈਂ ਨਹੀਂ ਦਿੰਦੀ ਇਹ।
ਆ ਨੀ ਖੜੀਆਂ, ਦੇਖਾ ਤੋੜ ਖਾਂ।
ਕਿਹੜੀਆਂ?
ਆ ਜਾ ਖੜੀ ਜਾ, ਭੰਬੋਲ ਲੈ ਜਾ ਕਾਲੀ,
ਆਹ ਇਹ ਤਾਂ ਮੈਨੂੰ ਧਰਨੀ ਨਹੀਂ ਆਉਂਦੀ।
ਬਾਹਲਾ ਅਸਲ ਸਾਗ ਬਣਦਾ ਭੰਬੋਲ ਦਾ।
ਅੱਛਾ, ਮੈਂ ਤਾਂ ਕਦੇ ਧਰਿਆ ਨਹੀਂ ਹੈਗਾ ਵੇ।
ਹੋਰ ਅੱਛਾ ਕੇ ਚਲ ਫਿਰ ਸਰੋਂ ਤੋੜ ਲਾ, ਪਾਲਕ ਵੀ ਖੜੀ ਆ, ਤੋੜ ਲਈ।
ਨਾ ਵੀ ਤੋੜ ਦੇ, ਤੂੰ ਵੀ ਇੱਥੇ ਥੱਕ ਜਾਏਗਾ ਖੜਾ ਦੱਸ।
ਉਹ ਲੈ ਤੋੜ ਦਿੰਦਾ
ਦੇ ਬਾਥੂ ਵੀ ਤੋੜ ਲਈ ਥੋੜਾ ਜਿਹਾ, ਥੋੜਾ ਬਾਥੂ ਵੀ ਤੋੜ ਲਈ।
ਹੈ, ਵੱਡਾ ਵਾਲਾ ਹੋ ਰਿਹਾ ਹੈ,
ਐਡਾ ਕਿੱਡਾ ਕੋਰਿਆ
ਤੋੜ ਲੇਗੀ?
ਕੱਚਾ ਤੋੜੀ।
ਚੰਗਾ ਕਰੇਂਗੀ ਚਾਹ ਪਾਣੀ ਕਿ ਸਾਗ ਹੀ ਲੈਣ ਆਈ ਐ?
ਉਹ ਮੈਂ ਸਾਗ ਲੈਣ ਆਈ ਸੀਗੀ,
ਤੇ ਮੈਨੂੰ ਭੈਣ ਜੋਨ ਨੂੰ ਸੱਦਿਆ ਫਿਰ ਇੱਥੇ।
ਮੈਂ ਕਿਹਾ ਤੜਾ ਦੂਗਾ ਹੋਰ, ਮੈਂ ਹੁਣ ਕੱਲੀ ਖੇਤ ਚ ਕੀ ਥੋੜੀ ਲੱਗਦੀ ਆ ਫਿਰਦੀ।
ਆ ਹੁਣ ਹੀ ਲੱਗੇ ਫਿਰ ਉਹੀ ਬੇਇੱਜ਼ਤੀਆਂ ਕਰਾਈ ਜਾਂਦੀਆਂ ਮੇਰੀਆਂ।
ਇਹ ਕਾਹਦੀਆਂ ਬੇਇੱਜ਼ਤੀਆਂ ਲਿਆ।
ਆ ਫੜ, ਆਇਆ ਕੋ ਕਰਦੇ ਆ
ਤੇਰੇ ਤਾਂ ਹੱਥ ਥੱਕ ਗਏ ਹੁਣ ਤੋੜਦੇ ਦੇ।
ਗੱਲਬਾਤ, ਲੈ ਜੀ ਸਾਗ।
ਗੱਲ ਬਾਤਾਂ ਨੂੰ ਮਰਿਆ ਲਿਆ ਕਰਾ।
ਬਾਹਲੇ ਦਿਨ ਹੋ ਗਏ ਟੱਕਰੀ ਨਹੀਂ ਬਾਹਰ ਨੇ, ਕਿੱਧਰ ਗਈ ਸੀ
ਮੈਂ ਤਾਂ ਵਿਆਹ ਬਾਗੀ ਸੀ, ਗੱਲ ਤਾਂ ਵਿਆਹ ਬਾਗੀ ਸੀ।
ਹੈਂ? ਆਇਆ ਇੱਥੇ ਬਹਿ ਜਾ, ਉਹ ਦਿਸ ਵੀ ਨਾ ਜਾਗੇ ਕਿਸੇ ਨੂੰ।
ਮੈਂ ਤਾਂ ਵਿਆਹ ਗਈ ਮੇਰੇ ਭਾਂਜੇ ਦੇ।
ਅੱਛਾ,
ਹਾਂ ਵੀ ਉੱਥੇ ਬੋਲੀਆਂ ਪਾਈਆਂ ਵੀ ਬੰਤ ਤੇਰੇ ਨਾਂ ਤੇ ਵੀ, ਪਤਾ ਨਹੀਂ ਇੱਕ ਬੁੜੀ ਨੇ ਮੈਨੂੰ ਮਿਹਣੇ ਮਾਰੇ, ਪਤਾ ਨਹੀਂ ਕੀ ਲੱਗਿਆ ਉਹਨੂੰ ਪਤਾ।
ਉਹਨੂੰ ਕਿਵੇਂ ਪਤਾ ਲੱਗ ਗਿਆ? ਅੱਛਾ, ਵਿਆਹ ਚ ਉਂਗਲ ਤਾਂ ਦਿੱਤੀ ਹੋਊ ਕਿਸੇ ਨੇ।
ਹੋਰ ਉਂਗਲ ਐ ਕਿਸੇ ਦੀ ਭੈਣ ਚੋਦੀ ਆ।
ਉਹ ਕੌਣ ਖੜਦਾ ਪੀਤੀ ਖਾਧੀ ਜਾਂ ਜਾਨੀਆਂ ਬਣ ਠਣ ਕੇ
ਨਾ ਨਾ, ਮੈਂ ਤਾਂ ਦੂਰ ਰਹੀ ਸ਼ਰਾਬਾਂ ਤੋਂ, ਮੈਂ ਤਾਂ ਦੂਰ ਰਹੀ ਵਿਆਹ ਚ।
ਹੈਂ? ਅੱਛਾ ਠੀਕ ਹੈ,
ਹਾਂ, ਇਹ ਲੱਡੂ ਵੀ ਲਿਆਂਦੇ ਪਏ ਸੀ, ਮੈਂ ਕਿਹਾ ਚੱਲ ਫੇਰ ਲੈ ਕੇ ਜਾਊਂ ਕਿਸੇ ਵੇਲੇ। ਹੁਣ ਤਾਂ ਮੈਂ ਕਿਹਾ ਮੂੰਹ ਮਿੱਠਾ ਤਾਂ ਕਰਾਊਂ ਬੰਤ ਦਾ।
ਤੇ ਲੈ ਆਉਂਦੀ ਦੋ ਛੱਕ ਲੈਂਦੇ। ਹੋਰ ਮੈਨੂੰ ਤਾਂ ਮੂੰਹ ਮਿੱਠਾ ਚੱਲ ਅੱਜ ਕਰਾ ਹੀ ਜਾ ਫਿਰ ਮੇਰਾ।
ਵੇ ਹੁਣ ਆਏ ਕੋ ਮੈਂ ਲੇਟ ਹੋ ਗਈ ਅੱਜ ਤਾਂ।
ਓਏ ਐ ਕੁਛ ਨਹੀਂ ਹੁੰਦਾ।
ਸਾਗ ਤੋਂ ਲੇਟ ਹੋ ਗਈ।
ਉਹ 2 ਮਿੰਟ ਲੱਗਣਗੇ ਕਿ ਜਾਨ ਨਿਕਲਦੀ ਐ।
ਜਵਾਕ ਵੀ ਆ ਗਏ ਹੋਣਗੇ ਸਕੂਲੋਂ, ਹੁਣ ਮੈਨੂੰ ਡੀਕਦੇ ਹੋਣਗੇ।
ਮੁੰਮਾ ਦੇਣਾ ਜਵਾਕ ਨੂੰ ਜਾ ਕੇ, ਜਵਾਕ ਆਉਣਗੇ।
ਲੈ ਚਾਹ ਨਹੀਂ ਪਾਣੀ ਨਹੀਂ ਪੀਤਾ ਜਵਾਕਾਂ ਨੇ।
ਮੈਂ ਜਵਾਕ ਨਹੀਂ ਕਿਸੇ ਦਾ ਤੜਕੇ ਦਾ ਬੈਠਾ ਇੱਥੇ।
ਹਾਂ, ਤੇਰੀਆਂ ਤਾਂ ਲੱਤਾਂ ਸਿਵਿਆਂ ਚ ਹੋ ਰਹੀਆਂ ਨੇ।
ਕਾਹਦੀਆਂ ਨਾਲ ਸਿਵੇ ਚ ਐ?
ਤੇ ਹੋਰ ਸਾਰਾ ਪਿੰਡ ਤਾਂ ਤੈਨੂੰ ਬਾਬਾ ਬਾਬਾ ਕਰੀ ਜਾਂਦਾ।
ਐਵੇਂ ਭੈਣ ਜਿਵੇਂ ਚਗਾਠਾਂ ਨਾ ਪੱਟਦੇ ਤਾਜਾ ਨਾਲ ਜਾਣਦੀ ਐ।
ਮੈਨੂੰ ਤਾਂ ਕਚਾਈ ਆਉਂਦੀ ਆ ਵੀ ਬੰਤ ਜੇ ਤੈਨੂੰ ਬਾਬਾ ਕਹਿੰਦੇ ਆ।
ਕੌਣ? ਉਹ ਤਾਂ ਅਸੀਂ ਵੱਡੇ ਆ ਸਾਰੇ ਪਿੰਡ ਤੋਂ, ਤਾਂ ਕਹਿੰਦੇ ਅੱਲ ਪੈਂਦੀ ਆ ਸਾਨੂੰ।
ਆ ਪਿੰਡ ਚ ਅੱਲ ਕੀ ਹੁੰਦੀ ਆ?
ਓਏ ਅੱਲ ਹੁੰਦੀ ਆ ਪੁਰਾਣੇ ਬੁੜਿਆਂ ਤੋਂ, ਅਸੀਂ ਵੱਡੇ ਆ ਪਿੰਡ 'ਚ ਸਾਰਿਆਂ ਤੋਂ, ਤਾਂ ਬਾਬਾ ਕਹਿੰਦੇ ਆ।
ਅੱਛਾ ਅੱਛਾ, ਮਾਇਆ ਕਾ ਤੂੰ ਉਮਰ ਚ ਵੱਡਾ ਗਾ।
ਆ ਉਮਰ ਤਾਂ ਮੇਰੀ ਸਾਰੀ 25 26 ਸਾਲ ਉਮਰ ਐ।
ਅੱਛਾ ਫੇਰ ਤਾਂ
ਹੋਰ ਇਹਦਾ ਲੱਤ ਲੱਤ ਕਰਕੇ ਸਰੀਰ ਕਮਜ਼ੋਰਾ ਪੈ ਗਿਆ ਮੇਰਾ, ਸੱਟ ਵੱਜ ਗਈ ਉਦੋਂ।
ਹਾਂ ਸੱਟ ਲੈ ਲੈਂਦੀ ਆ ਬੰਦੇ ਨੂੰ ਸੱਟ ਤਾਂ।
ਹਾਂ ਹੋਰ ਊਂ ਤਾਂ ਕਿਸੇ ਪਾਸੋਂ ਕੋਈ ਕਮੀ ਨਹੀਂ।
ਨਾ ਕਮੀ ਤਾਂ ਕਾਹਦੀ ਆ?
ਬਸ ਤੈਨੂੰ ਨਾਲੇ ਸਾਰਾ ਪਤਾ ਹੈ। ਉਰਾਂ ਨੂੰ ਹੋ ਕੇ ਬਹਿ ਜਾ, ਕੋਈ ਬੈਠੀ ਲੋਟ ਹੋ ਕੇ।
ਲੋਟੀ ਆ ਮੈਂ ਤਾਂ।
ਲਾਲਾ ਬੈਰ ਨੇ ਕਦੇ ਪੱਟ ਦਾ ਸਰਾਣਾ।
ਆ ਪੱਟ ਤਾਂ ਤੇਰਾ ਮਿਰਚੇ ਵਾਲਾ ਜਣੀ ਦੀ।
ਟੋਪੀ ਕਿੱਥੋਂ ਲਿਆਈ ਆ ਬੈਰ ਨੇ? ਟੋਪੀ ਬੜੀ ਲੈਤੀ ਐ, ਬਾਹਲੀ ਸੋਹਣੀ ਲੱਗਦੀ ਐ।
ਬੇ ਬੰਤ ਕਿੰਨੀ ਕੁ ਸੋਹਣੀ ਲੱਗਦੀ ਆ ਟੋਪੀ।
ਆ ਆ ਦੇ ਆ ਫੁੱਲ ਦੇ।
ਅੱਛਾ ਬੇ ਮੈਂ ਤਾਂ ਤੇਰੀ ਪੱਗ ਰੰਗ ਦੀ ਲੈਂਦੀ ਸੀ ਪਹਿਲਾਂ।
ਅੱਛਾ ਅੱਛਾ, ਆ ਚੁੰਨੀ ਤਾਂ ਲੋਟ ਕਰ ਲਾ ਇੱਕ।
ਹਾਂ ਮੈਨੂੰ ਮਿਲੀ ਨਹੀਂ। ਚੁੰਨੀ ਤਾਂ ਵੇ ਹੋ ਜਾਂਦੀ ਐ, ਮਲ ਮਲ ਦੀ ਆ, ਮਲ ਮਲ ਦੀ ਚੁੰਨੀ ਐ।
ਹੋਰ ਐ ਢੱਕ ਕੇ ਰੱਖਿਆ ਕਰ, ਤਾਂ ਹੀ ਤਾਂ ਚੰਦ ਵਰਗੇ ਮਗਰ ਲੱਗਦੇ ਆ।
ਤੇ ਹੋਰ ਜਰੀ ਨਹੀਂ ਜਾਂਦੀ ਹੈ ਨਾ ਬੇਵੰਤ।
ਟੋਪੀ ਹੋਰ ਟੋਪੀ ਮੰਨ ਗਿਆ ਮੈਂ ਤੇਰੀ।
ਮੈਂ ਵੀ ਜਾਣ ਜਾਣ ਕੇ ਜਦੋਂ ਆਉਣੀ ਆ ਨਾ, ਐ ਚੱਕ ਮੈਂ ਛੂਟ ਪਾਉਣੀ ਆ ਜਮਾ।
ਹੂੰ ਹੋਰ ਤਾਂ ਹੀ ਤਾਂ ਮੱਚਦੇ ਆ ਮੇਰੇ ਸਾਲੇ।
ਹੋਰ
ਉਹ ਅੱਜ ਮਗਰ ਹੋਊ ਮੈਨੂੰ ਪਤਾ ਹੈ।
ਜਾਂਦਾ ਐ ਕਰੀ ਖੁੰਡੇ ਨਾਲ ਦੋਨਾਂ ਦੀ ਚਮੜੀ ਪੱਟਦੀ।
ਖੂੰਡਾ ਦਾ ਆਹ ਦੇਖ, ਐ ਆਪਣੀ ਸਰੋਂ ਚ ਨਹੀਂ ਆ ਸਕਦੇ।
ਹਾਂ
ਮੈਂ ਮਾਲਕਾਂ ਖੇਤ ਦਾ ਕੁਛ ਹੀ ਕਰਾਂ।
ਤੇ ਤੂੰ ਇਹਨੂੰ ਲੜਕਰ ਜਿਹਾ ਕਰਨਾ ਵੀ ਕਰ ਗਮਦੂਰਾ ਯਾਰ ਰਲ ਜਾਂਦਾ ਇਹਦੇ ਨਾਲ।
ਉਹ ਚਾਗਲਾ ਭੈਂਦੇ ਯਾਰ 20 ਵਾਰੀ ਆਖਿਆ ਕਾਹਨੂੰ ਹਟਦੇ ਆ। ਆਪ ਦਾ ਤਾਂ ਕਿਸੇ ਪਾਸੇ ਫਾਹ ਨਹੀਂ ਪੈਂਦਾ, ਲੋਕਾਂ ਦੀਆਂ ਵਿੜਕਾਂ ਤੇ ਐ।
ਹਾਂ ਹਾਂ ਇੱਕ ਇਹਨਾਂ ਚੁਗਲੀ ਦੀ ਬਾਹਲੀ ਬਾਣ ਆ ਵੇ ਬੰਤ ਦੋਨਾਂ ਨੂੰ।
ਹਾਂ ਇਹ ਤਾਂ ਉਹ ਤਾਂ ਇਹਨਾਂ ਦਾ ਉਹ ਕੰਮ ਨਾ ਖੇਡੀਏ ਨਾ ਖੇਡਣ ਦੇਈਏ, ਕੁੱਤੀ ਚ ਮੂਤਾਂਗੇ।
ਹਾਂ ਪਰਸੋਂ ਨਾ ਕੋਨੇ ਦਾ ਡੈਡੀ ਮੇਰੇ ਨਾਲ ਲੜ ਪਿਆ, ਪੀਤੀ ਸੀਗੀ।
ਹੈਂ ਅੱਛਾ
ਮੈਨੂੰ ਕਹਿੰਦਾ ਵੀ ਤੂੰ ਬੰਤ ਨਾਲ ਮਾੜੀ ਆਂਗੀ। ਮੈਂ ਕਿਹਾ ਵੀ ਮੈਨੂੰ ਕਿਹੜੇ ਪਾਸੇ ਤੂੰ ਮਾੜੀ ਦੇਖ ਲਈ?
ਅੱਛਾ ਹਾਂ
ਤੇ ਮੈਂ ਕਿਹਾ ਤੈਨੂੰ ਕੌਣ ਆਦਾ ਸੀ? ਉਹ ਕਿ ਮੈਨੂੰ ਕਿ ਚੰਦ ਆਦਾ ਸੀ, ਚੱਕੀ ਤੇ ਬੈਠਾ ਗੱਲਾਂ ਕਰੀ ਜਾਵੇ।
ਹਾਂ
ਉਹ ਕਿ ਬੰਤ ਦੇ ਖੇਤ ਜਾਂਦੀ ਆ, ਐ ਕਦੇ ਨੀਰਾ ਲਿਆਉਂਦੀ ਆ, ਉਹ ਵੜਾ ਦਿੰਦਾ।
ਅੱਛਾ ਹੂੰ ਤੇ ਫਿਰ ਕਾਹਦੇ ਖੇਤ ਕਿਸੇ ਸਾਰੀਆਂ ਬੜੀਆਂ ਹੀ ਜਾਂਦੀਆਂ ਖੇਤ ਕੱਖ ਕੰਡਾ ਲੈਣ।
ਤੇ ਆ ਮੈਂ ਕਿਹਾ ਉਹਨੂੰ ਕੱਖ ਕੰਡਾ ਤਾਂ ਲਿਆਉਣਾ ਹੀ ਆ। ਮੈਂ ਕਿਹਾ ਜਾਂ ਮੈਂ ਕਿਹਾ ਤੂੰ ਲਿਆ ਕੇ ਦੇ ਦਿਆ ਕਰ, ਮੈਂ ਨਾ ਜਾਇਆ ਕਰੂੰ ਕਿਸੇ ਦੇ।
ਹਾਂ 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 ਸਹੀ ਗੱਲ ਹੈ।
ਫਿਰ ਇਹ ਜੀ ਕਰੀ ਵੇ ਮੇਰੇ ਨਾਲ ਤਾਂ ਭੈੜੀ ਕੁੱਤੇ ਤੋਂ।
ਚੰਦ ਨੂੰ ਮੈਂ ਟੱਕਰ ਨੇ ਮੈਂ ਕਰੂੰ ਉਹਦੇ ਨਾਲ।
ਦੂਜੇ ਦਿਨ ਸਾਡੀ ਗਵਾਂਢੋ ਤਾਰੋ ਮੈਨੂੰ ਕਰੇ ਨੀ ਕੀ ਹੋ ਗਿਆ ਸੀ ਤੁਹਾਨੂੰ ਦੇ ਡੈਡੀ ਨੂੰ?
ਹਾਂ
ਮੈਂ ਕਿਹਾ ਦਾਰੂ ਵਾਲੀ ਪੀ ਲਈ ਇਹਨੇ ਤਾਂ ਸਿਰ ਨੂੰ ਚੜ ਗਈ ਭੈਣੇ।
ਅੱਛਾ ਅੱਛਾ
ਹਾਂ ਮੈਂ ਹਾਰ ਕੇ ਇਹ ਗੱਲ ਟਾਲੀ।
ਚੰਦ ਦੀ ਮੈਂ ਗੜੂ ਭੈਣ
ਤੇ ਫਿਰ ਤੂੰ ਉਹਨੂੰ ਜ਼ਿਆਦਾ ਮੈਨੂੰ ਸਮਾਰ ਕੇ ਲੜ ਕਰ ਦੇਵੇ,
ਸਮਾਰ ਕੀ ਲੜਕ ਨੂੰ ਟੱਕਰ ਦੇ ਮੈਨੂੰ।
ਮੈਨੂੰ ਹਟਾਊਗਾ ਸੱਚੀ ਤੁਹਾਡੇ ਖੇਤੋਂ ਆਉਣੋਂ।
ਮੈਂ ਤਾਂ ਖੁਆ ਫੜ ਲਓ, ਮੈਂ ਤਾਂ ਹੀ ਪਰਕਾਊ।
ਹਾਂ ਜ਼ਿਆਦਾ ਆਏ ਨਾ ਅੱਖੀ ਪੁਰਕਾਊ, ਆਏ ਨਾ ਅੱਖੀ ਫਿਰ ਮੈਂ ਨਾ ਲੜ ਪੂ ਉਹਦਾ ਡੈਡੀ।
ਅਹੀਂ ਆਖੂ ਮੈਂ ਡਰਦਾ ਕੋਈ। ਵਾਹ ਕਿਹੜਾ ਉਹ ਮੈਂ ਚੰਦ ਦੀ ਗੱਲ ਕਰਦਾ।
ਇਹ ਫੇਰ ਚੋਦੂਗਾ ਟਹਿ ਜਾਣਾ ਅੱਕ।
ਮੈਂ ਬੁੰਡ ਚ ਖੁੰਡਾ ਦੇ ਦੂੰ, ਐ ਕਿਵੇਂ ਚੋਦੂ।
ਹਾਂ ਇਹਨੂੰ ਡਰਾਬਾ ਵਾ ਕਿਸੇ ਲੋਟ।
ਹਾਂ ਮੈਂ ਕਰੂੰ ਉਹਦੇ ਨਾਲ ਗੱਲ, ਮੇਰੇ ਨਾਲ ਟੱਕਰ ਦੇ।
ਤੂੰ ਲਾਜ਼ਮੀ ਕਰੀ, ਮੈਨੂੰ ਤਾਂ ਬਾਹਲਾ ਸੰਸਰ ਹੈ, ਸਾਰੀ ਰਾਤ ਨੀਂਦ ਨਹੀਂ ਆਈ ਸੱਚੀ।
ਮੈਨੂੰ ਪਹਿਲਾਂ ਦੱਸਣਾ ਸੀ।
ਮੈਂ ਕਿਹਾ ਕੀ ਬਣ ਗਿਆ।
ਅੱਛਾ, ਐਡੀ ਗੱਲ ਹੋ ਗਈ।
ਤੇ ਹੋਰ। ਤੇ ਹੋਰ ਫਿਰ ਅੱਧੇ ਪਿੰਡ ਤਾਂ ਲਾਲਾ ਲਾਲਾ ਹੋ ਗਈ, ਤੈਨੂੰ ਤਾਂ ਪਤਾ ਨਹੀਂ ਲੱਗਿਆ।
ਮੈਨੂੰ ਤਾਂ ਪਤਾ ਹੀ ਨਹੀਂ, ਬਿੜਕੀ ਨਹੀਂ ਮਿਲੀ।
ਫਿਰ ਤੂੰ ਤਾਂ ਗਾਵਾਂ ਦੀ ਰਾਖੀ ਆ ਜਾਂਦਾ ਨਾ ਰਾਤ ਨੂੰ।
ਹੋਰ।
ਤੇ ਫਿਰ ਇਹ ਜੀ ਹੋਈ ਮੇਰੇ ਨਾਲ, ਕੀ ਦੱਸਾਂ ਮੈਂ ਤੈਨੂੰ।
ਅੱਛਾ, ਕੋ ਕਰ ਗਿਆ ਕਰੋ ਵਿਹਾਰ।
ਕਰੋ ਵਿਆਰ ਵੀ ਮੇਰਾ ਤਾਂ ਜੀ ਜਾ ਨਹੀਂ ਕਰਦਾਗਾ।
ਤੇਰਾ ਤਾਂ ਭੈਣ ਦੀ ਫੁੱਦੀ ਕਿਉਂ ਜੀ ਕਰਦਾ, ਤੂੰ ਕਿੱਦੇ ਆਖਿਆ? ਕਰਦਾ ਨਹੀਂ ਜੀ।
ਚੱਲ ਵੇ ਮੈਂ ਤਾਂ ਸਾਗ ਦੀ ਮੁੱਠ ਤੋੜ ਕੇ ਦੇ, ਮੈਂ ਲੇਟ ਹੋਈ ਜਾਂਦੀ ਆਂਗੀ।
ਸਾਗ ਲੈ ਅਰਜਾ ਰਜਾਈ ਪਿਆ, ਲੈ ਜਾ।
ਕੀ ਰਿਚਾਰਜ ਆਇਆ ਪਿਆ ਗਾ, ਮੇਰਾ ਅੱਗੇ ਮਨ ਖਰਾਬ ਹੋ ਰਿਹਾਗਾ।
ਆਹ ਵਗ ਜਾ ਪਰੇ, ਹੋ ਰਿਹਾ ਖਰਾਬ ਤੇਰਾ ਸਹੀ ਕਿੱਦੇ ਹੁੰਦਾ ਹੈ?
ਲੈ ਹੁਣ ਤਾਂ ਮੈਂ ਤੈਨੂੰ ਗੱਲ ਦਿਲ ਦੀ ਦੱਸੀ ਹੈਗੀ।
ਆਹ ਦੱਸੀ ਆ ਦਿਲ ਦੀ।
ਇੱਧਰ ਆ, ਇੱਧਰ।
ਹਾਂ, ਉਹਨਾਂ ਦੀ ਹਾਂ ਇੱਧਰ ਹੀ ਹੈ।
ਮੈਨੂੰ ਪਤਾ ਸੋਹੀ ਉਹਨਾਂ ਦੀ ਸਰੋਂ ਚ ਟਾਹਲੀ ਥੱਲੇ।
ਹਾਂ, ਟਾਹਲੀ ਥੱਲੇ ਉੱਥੇ ਹੀ ਰਹਿੰਦੇ ਨੇ ਉਹ।
ਅੱਜ ਪਕੜਾਂਗੇ,
ਅੱਜ ਪਕੜਨਾ ਤਾਂ ਹੈਗਾ ਹੀ ਹੈ।
ਛੇਕੜ ਕਾਣੀ ਤਾਂ ਕਰੀਏ।
ਨਹੀਂ, ਆਹੋ ਕਹਾਣੀ ਤਾਂ ਹੋ ਜੂਗੀ, ਚੱਲ ਮੁੜ ਕੇ ਨਾ ਆਊਗੀ ਜੇ।
ਮਾੜਾ ਹੀ ਨੀਵਾਂ ਰਹਿ ਨੀਵਾਂ ਨੀਂਦਾ ਇੱਧਰੋਂ ਨਿਗਾਹ ਪਾਈ ਜਾਂਦੀ ਕਈ ਵਾਰੀ।
ਹਾਂ, ਲੁੱਕ ਕੇ ਤਾਂ ਦੇਖਣਾ ਹੀ ਆ ਆਪਾਂ ਵੀ ਕੀ ਕਰਦੇ ਨੇ।
ਹਾਂ, ਮੈਂ ਤਾਂ ਹੋਰ ਕਹਿਣਾ, ਆਪਾਂ ਦੋ ਜਣੇ ਬੰਤ ਕੋਲੇ ਵੀ ਛੁਣਛਣਾ ਖਿੱਚਣਾ ਲਈਏ।
ਹੈਂ, ਦੇਖਾਂਗੇ ਕੋਈ ਮੌਕੇ ਤੇ ਦੇਖਦੇ ਆ ਕੀ ਬਣਦਾ ਗਾ।
ਆਏ ਆਏ, ਉਹ ਫਿਰਦੇ ਓਏ,
ਹਾਂ ਹਾਂ, ਇਹ ਤਾਂ ਹਾਂ ਫਿਰਦੇ ਨੇ।
ਮਿਰਜ਼ਾ ਬਣਿਆ ਫਿਰਦਾ।
ਹੋਰ ਮਿਰਜ਼ਾ ਬਣਿਆ ਫਿਰਦਾ ਉਹ ਤਾਂ, ਐ ਲਈ ਜਾਂਦਾ ਘੋੜੀ ਜਿਵੇਂ ਬੰਨ ਕੇ ਟਾਹਲੀ ਥੱਲੇ ਤੇ ਲਈ ਫਿਰਦਾ ਐ।
ਹਾਂ, ਉਰਾਂ ਦੀ ਆ। ਦੇਖਦਾ ਬੇੜਾ ਬਈ, ਇਹ ਕਿੱਥੇ ਖਿੱਚੀ ਫਿਰਦੇ, ਪਹਿਲਾਂ ਹੀ ਬੈਠਾ ਸੀ ਓਏ।
ਇਹ ਪਹਿਲਾਂ ਹੀ ਬੈਠਾ ਸੀ, ਹੋਰ ਕੀ। ਉਹ ਆਈ ਹੈ ਤੇ ਇਹ ਤਾਂ ਪਹਿਲਾਂ ਹੀ ਬੈਠਾ ਸੀ। ਇਹ ਕੋਈ ਕੰਮ ਹੀ ਨਹੀਂ ਇਹਨੂੰ ਹੈਗਾ ਹੋਰ ਕੋਈ।
ਹਾਂ, ਇਹ ਢਾਲਾ ਤਾਂ ਲਾਹਿਆ ਨਹੀਂ,
ਨਾ ਢਾਲਾ ਤਾਂ ਨਹੀਂ ਲਾਇਆ ਜੀ।
ਬਣੂਗਾ ਕੰਮ। ਓਏ
ਹਾਂ, ਢਾਲਾ ਨਹੀਂ।
ਬੋਲ ਜੇ ਕੌਣ ਮਾਰੀ ਜਾਂਦਾ ਹੈ?
ਉਹ ਤਾਂ ਨਹੀਂ ਆ ਕੇ ਕਿਤੇ ਮੰਗ
ਇੱਥੇ ਝੱਲ ਕੁੱਕੜ ਨਾ ਹੋਵੇ, ਇੱਥੇ ਰਹਿੰਦਾ ਟਾਹਲੀ ਤੇ, ਉਹਦੀ ਆਵਾਜ਼ ਲੱਗਦੀ ਹੈ ਮੈਨੂੰ ਤਾਂ।
ਕਹਿੰਦਾ
ਡਰਾਮਾ ਗੰਦੂਰਾ
ਫਿਰ ਉਹ ਵੀ ਬੋਲਦਾ ਹੋਣਾ।
ਡਰਾ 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 ਕੀ ਆ, ਭਾਜੀ ਆਵੇ ਪ੍ਰੀਤੋ।
ਮਾੜਾ ਹੀ ਡਰਾਈਏ।
ਡਰਾ ਡਰਾ।
ਤੂੰ ਆਖਿਆ ਕੁੱਕੜ ਹੈ ਭਾਂ ਦਾ ਯਾਰ। ਆ ਤੇਰੀ ਆ ਮੇਰੇ ਹੱਥ ਵਾਲਿਆ,
ਕੁੱਕੜ ਦਾ ਫੁੱਦੀ ਦਾ ਇੱਧਰ ਬੈਠਾ ਟਾਹਲੀ ਦੀਆਂ ਜੜਾਂ ਚ, ਜਿਹੜੀ ਤੇਰੀ ਜੜ ਪੱਟਣੀ ਹੈ ਕੁੱਕੜ ਨੇ।
ਵਗ ਜਾ।
ਫੁੱਦੀ ਦਾ ਮੈਂ ਹੀ ਦੇਊ ਬੁੰਡ ਚ ਚੁੰਝ ਤੇਰੇ ਸਾਲਾ ਕੁੱਕੜ ਦਾ।
ਕੀ ਭਾਲਦਾ ਹੈ? ਇਹ ਮੇਰਾ ਸਾਲਾ ਇੱਥੇ ਆਲ ਨਾ ਇਹਦਾ ਟਾਹਲੀ ਤੇ।
ਹਾਂ ਵੀ ਭਾਈ ਆਉਂਦੇ 6-6 ਫੁੱਟ ਸਰੋਂ ਆ, ਕੌਣ ਪੁੱਛਦਾ, ਧੱਕੀ ਆਉਂਦੇ ਆ।
ਓਏ ਹੋਰ ਇੱਥੇ ਆਲ ਨਾ ਪਾ ਰੱਖਿਆ ਟਾਹਲੀ ਤੇ।
ਨਾ ਹੋਰ
ਤੇਰਾ ਬੇੜਾ ਬਾਈ, ਇਹ ਤੇਰਾ ਲਾਂਗੜਿਆ ਕਿੱਥੇ ਖਿੱਚੀ ਫਿਰਦਾ।
ਰੋਜ਼ ਹੀ ਆਉਂਦਾ ਇਹ ਤਾਂ।
ਉਹ ਦੇਖ ਲੈ ਬੈਤਲ ਆਪਾਂ ਨੂੰ ਕਹਿੰਦੀ ਛੇੜ ਦੋ, ਤੇ ਆ ਛਿੜਦੀ ਨਹੀਂ ਹੁਣ।
ਹਾਂ, ਤੇ ਉਹ ਛੇੜਦੀ ਨਹੀਂ, ਉਹ ਦੇਖੀ ਹੈ।
ਹਾਂ ਵੀ ਹੁਣ ਛਿੜੀ ਜਾਂਦੀ ਆ ਤੇਰੀ
ਹਾਂ
ਉਹ ਚੰਦ ਹੋਰੀ ਬੈਠੇ ਆਏ।
ਮਾਂ ਨੂੰ ਤੇਰੀ ਨੂੰ।
ਕਿੱਥੇ ਆ
ਉਹ ਨੀਵੀਂ ਹੋ ਜਾ ਨੀਵੀਂ।
ਉਹ ਸੀ ਗਮਦੂਰਾ, ਉਹ ਸੀ ਨਿਗਾਹ ਮਾਰ ਕਾ ਆਪਣਾ
ਤੂੰ ਖੜਾ ਹੋ ਕੇ ਕਹਿ
ਹਾਂ, ਹੈਗੀ ਨੇ ਉਹ।
ਹੈਗੇ ਨਾ
ਹਾਂ, ਦੋਨੇ ਨੇ।
ਉਹ ਬੋਲੀ ਜਾਂਦੇ ਕਿਹੜਾ ਕੁੱਕੜ ਹੈ?
ਖੁੰਡਾ ਦਿੰਦਾ ਗਾ।
ਢੀਂਡਾ।
ਹਾਂ, ਖੁੰਡਾ ਦਿਸੀ ਜਾਂਦਾ।
ਤੇਰੀ ਮਾਂ ਮਾਂ ਦੀ ਤੇਰੀ ਦੀ।
ਤੜਕੇ ਆ ਜਾਂਦੀ ਆ, ਆ ਗਿਆ ਪ੍ਰਾਹੁਣਾ ਮਗਰ। ਤੈਨੂੰ ਪਤਾ ਸੀਗਾ।
ਅਰੇ ਤੇਰੀ
ਛੁੰਛੜਾ ਫੜਨਾ ਇੱਥੇ, ਤੈਨੂੰ ਪਤਾ ਸੀ ਮਗਰ ਆਈ ਜਾਂਦਾ।
ਤੇਰੀ ਭੈਣ ਨੇ ਬਣੂ ਕੰਮ।
ਸਾਗ ਦੀ ਮੁੱਠੀ ਲੈਣ ਆਈ ਸੀ।
ਹਾਂ।
ਹਰ ਜਮੜਾ ਲੀੜਾ ਕੱਪੜਾ ਲਾ ਲੈਣਗੇ।
ਹਾਂ ਹਾਂ, ਲੀੜਾ ਕਪੜਾ ਲਾ ਲੈਂਦੇ ਫੇਰ ਹੀ ਹੈ।
ਮੈਂ ਤੂੰ ਬੰਦਾ ਕੋਂਦਾ ਤਾਂ ਦੇਖ ਲਾਉਣ ਲੱਗੀ।
ਮੈਨੂੰ ਐ ਕਿ ਉਹਦਾ ਮਗਰ ਹੀ ਲੱਗ ਜੂ ਚੁਗਲ ਖੋਰ ਜਾ।
ਮੈਨੂੰ ਪਤਾ ਹੈ, ਨਾਲੇ ਪਤਾ ਤਾਂ ਹੈ ਉਹਦਾ।
ਤੂੰ ਬੈਠਾ ਕੁਛ ਇਹਦੇ ਨਾਲ ਲੜ ਕਰ ਦੇ ਇਹਨਾਂ ਨੂੰ।
ਹੈ ਡਰਾਈਵਰ ਓਏ, ਕੱਲ ਨੂੰ ਤੇ ਯਾਰ ਰੇਹ ਤਾਂ ਪਵਾ ਮੇਰੇ ਨਾਲ ਯਾਰ, ਚਾਰ ਬੋਰੀਆਂ ਪਵਾ ਦੇਂਗਾ?
ਹਾਂ ਨਾ ਪਵਾ ਦੂੰਗਾ, ਵਿਹਲਾ ਹੀ ਐ।
ਨਸ਼ਾ ਨੁਸ਼ਾ ਮੇਰੇ ਕੋਲੇ ਹੈਗਾ ਤੇ ਬਗ ਚੱਲੀ ਮੇਰੇ ਨਾਲ, ਚੰਗਾ ਹੈ।
ਚੱਲ ਫਿਰ ਨਾ ਪਾ ਦਾਂਗੇ ਸਵੇਰੇ, ਕੋਈ ਚਿੰਤਾ ਨਾ ਕਰ।
ਇੱਕ ਗੱਲ ਹੋਰ ਆ ਯਾਰ ਡਰਾਈਵਰ, ਆ ਬੰਤ ਕੀ ਸਰੋਂ ਵਧੀਆ ਹੋਈ ਹੈ ਯਾਰ।
ਹਾਂ ਹਾਂ, ਸਰੋਂ ਬੜੀ ਵਧੀਆ ਯਾਰ ਹਨਾ, ਗੇਤੀ ਬੀਜ ਗਿਆ।
ਹੈ ਹੈ ਪਾਣੀ ਨਾਲ ਹੀ ਆ ਭਰਾਵਾ ਸਾਰਾ ਕੁਛ ਹੈ।
ਹਾਂ ਹਾਂ, ਪਾਈਪ ਲੈਣ ਪਾ ਰੱਖੀ ਅੱਗੇ।
ਉਹ ਹਿੱਸੇ ਤੇ ਦੇ ਦਿੰਦੇ ਆ ਯਾਰ ਉਹ।
ਅੱਗੇ ਕੀ ਹੁੰਦਾ ਸੀ ਇੱਥੇ ਯਾਰ, ਬਰਾਨੀ ਪਿਆ ਸੀ
ਹੋਰ ਹੈਂ ਡਰਾਈਵਰ, ਉਹ ਕੀ ਕਰੀ ਜਾਂਦੇ ਆ ਉਹ ਚੰਦ ਹੋਰੀ ਉਹ ਹੈ?
ਲੱਗਦਾ ਹੈ ਨਾ।
ਇਹ ਭੈਣ ਦੇ ਲੰਨ ਕਿਸੇ ਮਾਰ ਤੇ ਲੱਗਦੇ ਮੈਨੂੰ।
ਹਾਂ ਗੱਲ ਤਾਂ ਹੀ ਆ ਕੋਈ, ਚੱਲ ਪਤਾ ਕਰ ਗਿਆ ਜਾ।
ਲਈਏ ਨਾ ਵਿੜਕ ਜਾ ਕੇ ਉਹ। ਆ ਜਾ। ਇਹ ਭੈਣ, ਇਹ ਭੈਣ ਦੇ ਲੁੱਕੇ ਕੀ ਕਰੀ ਜਾਂਦੇ ਐ?
ਵੇਖੋ ਸਾਗ ਸੂਗ ਲੈਣ ਆਏ ਹੋਣੇ ਆ।
ਦੇਖੀ ਤਾਂ ਇਹ ਇੱਧਰ ਥੱਲੇ ਥੱਲੜੇ ਪਾਸੇ ਜਾਂਦੇ ਆ ਯਾਰ।
ਹਾਂ ਦੇਖੋ ਹੁਣ ਕੋਈ ਗੱਲ ਤਾਂ ਹੀ ਆ, ਫਿਰ ਚੱਕਰ ਹੈ ਕੋਈ,
ਆ ਜਾ ਭੈਣ ਦਾ ਲੰਨ ਦੇ ਲਈਏ ਵਿੜਕ ਤਾਂ ਲਈਏ, ਦੇਖੀਏ ਉਹ।
ਜੋ ਪਾਣੀ ਪੂਣੀ ਨਾ ਲਾਉਣ ਆਏ ਹੋਣ ਯਾਰ।
ਪਾਣੀ ਐ ਲੁੱਕ ਕੇ ਲਾਉਂਦੇ ਹੁੰਦੇ ਆ। ਵਾਹ ਓਏ ਤੇਰੇ,
ਓਏ ਊਂ ਹੀ ਬੈਠੇ ਚਾਹ ਪਾਣੀ ਪੀਂਦੇ ਹੋਣੇ ਆ।
ਉਹ ਟਾਲੀਆਂ ਨੂੰ ਤਾਂ ਹੱਥ ਪਾਈ ਬੈਠੇ ਯਾਰ, ਸਲਾਂਗਣਾ ਵਿੱਚ ਦੀ ਝਾਕੀ ਜਾਂਦੇ ਉਹ ਦੇਖ। ਹੈ ਆ ਜਾ ਆ ਜਾ।
ਹਾਂ ਝਾਕੀ ਤਾਂ ਜਾਂਦੇ ਆ, ਉਹ ਜਾਨਵਰ ਹੋਊਗਾ ਯਾਰ,
ਜਾਨਵਰ ਤਾਂ ਕਿਹੜਾ ਹੋਊ ਯਾਰ, ਕਿਤੇ ਮਾਰਤੇ ਆ ਉਹ।
ਕਿਤੇ ਊਂ ਹੀ ਨਾ ਤਿੱਤਰ ਫੜੀ ਜਾਂਦਾ ਹੋਵੇ। ਹਾਏ ਇਹ ਜਿਹੀ ਹੈ, ਕਿਤੇ ਜਾਲ ਲਾਈ ਬੈਠਾ ਹੋਵੇ।
ਨਾ ਨਾ ਤਿੱਤਰ ਨਹੀਂ ਫੜਦਾ। ਦੇਖ ਦੇਖ ਕੋਡਾ ਤਾਂ ਦੇਖ ਭੈਣ ਦਾ, ਉਹ ਦੇਖ।
ਚੱਲ ਆਪਾਂ ਕਰ ਲੈਨੇ ਆ ਪਤਾ, ਆ ਜਾ।
ਹਾਂ ਗੰਦੂਰ, ਮਾਈਲਾ ਦਾ ਚੜ ਗਿਆ ਕੱਕਰ ਤੇ ਕੋੜ ਕਰ ਲੱਗ ਨਹੀਂ।
ਹਾਂ, ਮੈਨੂੰ ਤਾਂ ਆਪ ਲੱਗੀ ਜਾਂਦਾ, ਬੈਠੇ ਨਹੀਂ ਬੈਠੇ ਨਹੀਂ, ਚੜਾਊਗਾ।
ਹਾਂ ਟਕਿਆ ਆਉਂਦਾ,
ਹਾਂ, ਟਿਕਿਆ ਹੁੰਦਾ, ਇਹ ਤਾਂ ਹੱਥ ਫੇਰੀ ਕਰਦਾ।
ਗੱਲਬਾਤ ਕਰਦਾ।
ਹਾਂ, ਗੱਲਬਾਤ ਕਰਦਾ।
ਪਰ ਅੰਦਰ ਥਾਂ ਇੱਥੇ ਬੜਾ ਬਣਾਇਆ ਸਰੋਂ।
ਬੜਾ ਉਹ ਸਰੋਂ ਨੂੰ ਫਲ ਵੀ ਤਾਂਹੀਓ ਲੱਗਿਆਗਾ, ਫਲ ਵੀ ਤਾਂ।
ਹਾਂ ਇਹ ਗੱਲ ਢਾਲਾ ਲਾਉਂਦੇ ਆ।
ਹਾਂ, ਢਾਲਾ ਲਾਉਂਦੇ ਨੇ ਤਾਂ ਹੀ ਫਲ ਲੱਗਿਆ ਸਰੋਂ ਨੂੰ।
ਇਹ ਤਾਂ ਮੈਨੂੰ ਐਂ ਲੱਗਦਾ ਇਸ ਕੰਮ 'ਚ ਹੀ ਆ ਬਾਈ, 6 ਮਹੀਨੇ ਹੋ ਗਏ ਨਾ।
ਉਹ ਦੇਖੀ ਜੋ
ਓਏ ਕੀ ਕਰਦੇ ਹੋ
ਭੈਣ ਦੇ ਲੱਗ ਉਹ ਤੁਸੀਂ ਉਹ ਭੈਣ
ਕਰੀ ਜਾਂਦੇ
ਮਾਤੇ ਭੈਣ ਚੋਦ।
ਇੱਥੇ ਹੀ ਕਰੀ ਜਾਂਦੇ ਬਾਬਾ?
ਉਰੇ ਆ ਜਾਓ, ਉਰੇ ਨੇੜੇ।
ਉਰੇ ਆ ਜਾਓ।
ਬੰਤ ਪ੍ਰੀਤ ਕੋਲੇ ਜੁਗਾੜ ਲਾਈ ਜਾਂਦੇ ਸਰੋਂ ਤੇ।
ਤੇ ਫਿਰ ਤੁਸੀਂ ਕੀ ਦੇਖਦੇ ਹੋ?
ਤੂੰ ਦੇਖਦੀ ਆ, ਹਜੇ ਤੱਕ ਕੱਪੜੇ ਲਾਹੇ ਨਹੀਂ।
ਅੱਛਾ
ਹਾਂ ਹਜੇ ਤੱਕ ਦਿਖਾਉਣਾ ਤੁਹਾਨੂੰ, ਇਹ ਮੰਨਦਾ ਨਹੀਂ ਹੁੰਦਾ ਕਿ ਫੜ ਲਿਆ ਉੱਤੋਂ।
ਚੱਲ ਦੇਖ ਲਾਂਗੇ।
ਪ੍ਰੀਤੋ ਦੇ
ਅਰੇ ਤੇਰੀ
ਕਿਹੜਾ
ਆਓ ਸੀ ਆ ਠੋਕ ਲੈ ਤੇਰੀ, ਠੋਕ ਦੇ ਭੈਣ ਦਾ ਲੰਨਾ ਲੰਗੜਿਆ।
ਹਾਂ ਹਾਂ ਹਾਂ, ਕੰਮਾਂ ਤੇ
ਤੁਸੀਂ ਇੱਥੇ ਸਾਗ ਕਰਨ ਆਏ ਹੋ?
ਆ ਜਾ ਬਾਈ ਤੈਨੂੰ ਬੋਲ ਮਾਰ ਕਰੀ ਮਾਂ ਨੂੰ ਇਹਦੀ ਨੂੰ।
ਓਏ ਇੱਧਰ ਟੱਪ ਜਾ, ਐਂ ਜਾ ਤੂੰ, ਮੈਂ
ਉਹ ਗਈ ਪਰਾਂ ਨੂੰ, ਪਰਾਂ ਨੂੰ।
ਇੱਧਰ ਆ ਬੈਠ ਲੈ, ਖੜ ਜਾ ਓਏ, ਮੂੰਹ ਦੀ ਘੇਰਨ ਦੇ।
ਕਰਦਾ ਤੈਨੂੰ। ਐਂ ਜੀ
ਆਈਂ ਦਿਖਾਈ ਦਿਖਾਈ।
ਤੇਰੀ ਮਾਂ ਨੂੰ ਇਹਨੂੰ ਫੜ ਲਓ, ਲੰਘਣ ਨਾ ਦਿਓ,
ਆ ਜਾ ਆ ਜਾ ਆ ਜਾ ਆ ਯਾਰ।
ਨਾ ਨਾ, ਲੰਘਣ ਕਿੱਥੋਂ ਦਿੰਦੇ ਫੜਦੇ।
ਲੰਘਣ ਨਾ ਦਿਓ ਇਹਨੂੰ, ਫੜ ਤੇਰੀ ਮਾਂ ਨੂੰ, ਖੜ ਜਾ। ਤੇਰਾ ਬੇੜਾ ਬਾਈ ਜੇ ਲੰਘ ਲੰਘੜੇ ਨੂੰ ਭੱਜ, ਲੰਘੜੇ ਨੂੰ।
ਤੇ ਫਿਰ ਕੀ ਕਰਦਾ ਉਹ?
ਆ ਜਾ ਤੇਰੀ ਮਾਂ ਨੂੰ ਤੇਰੀ
ਉਹ ਕੀ ਕਰਦਾ?
ਕਿੱਧਰ ਭੱਜਿਆ ਜਨਾ ਓਏ ਸਾਲਾ ਤੂੰ ਪਾ ਲੈ।
ਬਾਈ ਚੱਲਦੀ ਮੈਨੂੰ ਮੰਨਦੀ ਨਹੀਂ ਸੀ,
ਅਰੇ
ਜਾਂਦੀ ਆ ਭੱਜੀ, ਇਹ ਮੰਨਦੀ ਨਹੀਂ ਹੁੰਦੀ ਇਹ।
ਮੰਨਦੀ ਨਹੀਂ ਸੀ, ਫੜ ਲੈ ਜਾਣ ਨਾ ਦੇਈ।
ਜੀ ਕਿੱਧਰ ਤੁਰੇ ਫਿਰਦਾ?
ਨਾ ਕਿਤੇ ਤੱਕੀ ਉਹਨਾਂ ਸਰੋਂ ਚ ਘੰਟਾ ਹੋ ਗਿਆ ਸੀ ਉੱਥੇ ਬਈ,
ਤੱਕੀ ਆਉਣਾ ਸਰੋਂ ਚ।
ਹਾਂ, ਕਦੋਂ ਦੇ ਦੇਖੀ ਜਾਂਦੇ ਆ,
ਉੱਥੇ ਬੈਠੇ ਛੱਡ ਗਾ ਨੂੰ।
ਕਿਉਂ?
ਕਮਾਲ ਹੀ ਕਰੀ ਜਾਂਦਾ ਯਾਰ ਦਿਲ।
ਮੇਰਾ ਖੇਤ ਆ, ਮੈਂ ਕੁਛ ਹੀ ਕਰਾਂ।
ਅੱਛਾ, ਫਿਰ ਤੂੰ ਕੰਜਰ ਗਣ ਚਾਹੀ ਜਾਵੇਂ।
ਚਾਹੀ ਜਾ ਮੈਂ ਕੰਜਰੀਆਂ ਮਗਰ ਤਾਂ ਭੈਣ ਜਾਣਿਆ ਲਾ ਰੱਖਦਾ ਤੇ ਥਣ ਫੜਨ ਆਏ ਹੋ।
ਠੀਕ ਆ, ਵਿਛਾ ਲੈ ਚਾ। ਨਹੀਂ, ਮੈਨੂੰ ਕਰਦੀ
ਗੱਲ 'ਚ ਹੀ ਨਹੀਂ ਆਉਂਦਾ ਯਾਰ।
ਇਹ ਕੀ ਕਰਦਾ?
ਕੀ ਸੀ ਉਹ?
ਉਹ ਸਾਗ ਲੈਣੇ, ਸਾਗ ਤੋੜ ਕੇ ਦਿੰਦਾ ਸੀ।
ਹਾਂ, ਇਹ ਸਾਗ ਲੈਣਾ ਯਾਰ।
ਅੱਛਾ, ਤੂੰ ਤੋੜ ਕੇ ਦੇਂਗਾ ਸਾਗ?
ਹਾਂ,
ਹਾਂ, ਮੈਂ ਮਾਲਕ ਆ ਖੇਤ ਦਾ।
ਨਹੀਂ, 2 ਘੰਟੇ ਹੋ ਗਏ ਸਾਗ ਹੀ ਟੁੱਟਿਆ।
ਕਿਉਂ, 2 ਘੰਟੇ ਕਿਹੜੇ ਹੋ ਗਏ?
ਲੱਤਾਂ ਤਾਂ ਕਰ ਰੱਖੀਆਂ,
ਮਰੀ
ਕਿਹੜਾ ਭੈਣ ਚੋਦ ਕਹਿੰਦਾ ਹੈ?
ਦਿਸੀ ਤਾਂ ਜਾਂਦੀਆਂ।
ਤੁਸੀਂ ਦੇਖੀਆਂ ਨਹੀਂ?
ਮੈਂ ਆਪ ਅੱਖੀ ਦੇਖਾ ਪਹਿਲਾਂ ਇੱਥੇ
ਹਾਂ ਦੇਖ,
ਹਾਂ,
ਇੱਥੇ ਭਾਈ ਰੱਖੀ।
ਹਾਂ, ਐ ਐ
ਹਾਂ, ਜਦੋਂ ਡਲਾ ਮਾਰਿਆ ਸੀ, ਡਲੇ ਮਾਰਿਆ ਸੀ,
ਹਾਂ, ਫੇਰ
ਐ ਕਰੀ ਬਾਬਾ।
ਮਗਰ
ਆਏ
ਦੇਖੀ ਸੀਗਾ,
ਰੱਖੀ
ਆਏ ਰਿਸਕ
ਹਾਂ,
ਦੇਖੀ ਸੀਗਾ।
ਗਿਆ ਫਿਰ।
ਐਵੇਂ ਭੈਣ ਜਾਉਣੇ ਹੋ।
ਮੈਂ ਉੱਥੇ ਹੀ ਦੇਖ ਲਈ, ਮੈਨੂੰ ਟੱਕਰੀ, ਮੈਂ ਕਿਹਾ ਲੈ
ਉਹ ਮੰਨਦਾ ਨਹੀਂ ਇਹ,
ਹਾਂ, ਮਗਰ ਮੈਨੂੰ ਪਤਾ ਸੀ ਸਾਗ ਕਰਨ ਆਏਗਾ।
ਉੱਥੇ ਹੀ ਜਾਊ। ਹਾਂ, ਮਾਰੀ ਜਿਹਨੇ ਹਾਤਾ ਬਣਾ ਛੱਡਿਆ ਸਾਕਾ ਖੇਤ
ਹਾਂ, ਖੇਤ ਆ ਯਾਰ ਮੇਰਾ, ਕੁਛ ਹੀ ਕਰਾਂ।
ਤੇ ਸਾਡਾ
ਬੁੜੀਆਂ ਕੁੜੀਆਂ ਘਰ ਨਹੀਂ ਸਾਡੇ।
ਤੂੰ ਆਰੇ ਘਰ ਨੂੰ ਜਾ ਸਾਲਾ ਬੁੜੀਆਂ ਕੁੜੀਆਂ
ਗੱਲ ਸਾਡਾ
ਹਾਂ,
ਦਾ
ਖੇਤ ਨਾਲ ਲੱਗਦਾ, ਫਿਰ ਤੂੰ ਇਹ ਕੀ ਕੰਮ ਕਰਦਾ?
ਮੰਨਦਾ ਹੀ ਨਹੀਂ ਯਾਰ।
ਕਰੂੰਗਾ ਮੈਂ ਤਾਂ।
ਕੱਲ ਨੂੰ ਜਵਾਕ ਆਉਣਗੇ ਇੱਥੇ।
ਤੂੰ ਜਾਓ ਯਾਰ ਆਪਦੇ।
ਨਹੀਂ ਅਸੀਂ
ਲੈ
ਹਾਂ,
ਪੰਜ ਬੰਦੇ ਕਮਲੇ ਆ ਯਾਰ,
ਹਾਂ,
ਕਮਲੇ ਆ।
ਘਰ ਕੋਲੇ ਆ ਸਾਡੇ ਯਾਰ, ਤੂੰ ਸ਼ਰਮ ਲਾ ਰੱਖੀ ਆ।
ਤੂੰ ਕੱਲੇ ਹੀ ਸਿਆਣਾ ਹੋ ਗਿਆ।
ਕੱਲਾ ਜਾਣਾ।
ਹਾਂ,
ਕਿਉਂ ਸ਼ਰਮ ਨੂੰ ਮੈਂ ਕੀ ਕਰਤਾ?
ਆ ਬੁੜੀਆਂ ਟੱਪੀ ਜਾਂਦੀਆਂ ਸੀ ਹੁਣ।
ਧੱਕੀ ਆਉਣਾ ਯਾਰ ਤੂੰ, ਇੱਥੇ ਘਰ ਆ ਯਾਰ, ਤੂੰ ਧੱਕੀ
ਧੱਕੀ ਆਉਣਾ।
ਹੋਰ
ਉਹ
ਤੁਰਿਆ ਆਉਣਾ ਯਾਰ।
ਯਾਰ,
ਘਰ ਨੂੰ ਚੰਦ ਹੋ ਗਿਆ, ਤੂੰ ਸਿਆਣਾ ਬਣਾ, ਉਹ ਮੁੰਡਿਆਂ ਨੂੰ ਮਗਰ ਲਾਈ ਫਿਰ ਤੈਨੂੰ ਪਤਾ ਹੈ ਬੰਦਾ।
ਮੁੰਡੇ ਨੂੰ ਮਗਰ ਲੱਗਣੀ ਆ। ਮੈਂ
ਓਏ ਆ ਤੈਨੂੰ ਗੱਲ ਦੱਸਾਂ, ਊਂ ਮਾਰੀ ਜਾਂਦਾ।
ਇਹਨੂੰ ਤਾਂ ਦੱਸਿਆ ਹੈ।
ਲੈ ਇਹ ਤਾਂ ਵਿਕ ਗਿਆ ਮੈਂ ਲੈ ਦੀ।
ਕੀ ਗੱਲ ਦੱਸਦਾ?
ਓਏ ਆ ਜਾ।
ਉਹ ਖੜ ਜਾ, ਮੈਂ ਕਰਦਾ ਗੱਲ। ਐਡੂ ਬਾਅਦ ਨਾ ਇਹ ਕੰਮ ਕਰੀ।
ਓ ਯਾਰ ਚੰਦ ਹੋਈਗਾ, ਤੈਨੂੰ ਪਤਾ ਨਹੀਂ ਮੈਂ
ਭੈਣ ਦਾ ਲੰਨਾ ਧੱਕੀ ਆਉਣਾ।
ਕਿਉਂ ਭੈਣ ਦਾ ਲੰਨਾ ਰੌਲਾ ਪਈ ਮਗਰ ਲਾਈ ਫਿਰਦਾ ਈ।
ਕਿਉਂ?
ਤੇਰੀ ਮਾਸੀ ਦੀ ਕੁੜੀ ਆ ਰਹੀ ਹੈ, ਨਾਲ ਗੱਲ ਕਰਾ ਦੇ।
ਉਹ ਦੂਜੀ ਮੋਨੋ ਕੰਜਰ ਦਾ ਪਹਿਲਾਂ ਕਰ।
ਹੋਰ ਉਹ ਰੁੱਸ ਕੇ ਆਈ ਬੈਠੀ ਇਹਦੇ ਕੋਲੇ।
ਅੱਛਾ, ਦੱਸਿਆ ਤਾਂ ਹੈ ਨਹੀਂ ਪਹਿਲਾਂ।
ਹੋਰ ਦੱਸੋ ਕਿ ਟੱਕਰੇ ਕਦੋਂ ਮਗਰ ਲਾਈ ਫਿਰਦਾ ਹੈ।
ਤਾਲਾ ਵੀ ਪੰਜ ਚਾਰ ਦਿਨ ਕਰੇਗਾ ਇਹਨੇ ਕਾਲ
ਹੋਰ ਹੁਣ ਅੱਜ ਹੀ ਕਰਾ ਦੂੰ ਮੈਂ ਤਾਂ ਕੰਮ ਹੀ ਗਾਲਤਾ। ਬੰਦਾ ਫੋਨ ਫਾਨ ਕਰ ਲੈ ਮਾੜਾ ਮੋਟਾ ਦੱਸਿਆ।
ਮੈਨੂੰ ਫਿਰ ਵੀ ਤੂੰ ਦੱਸਿਆ ਨਹੀਂ ਮੈਨੂੰ। ਇਹਨਾਂ ਚੱਲ ਜਾ ਜਾ।
ਹਾਂ,
ਉਹ ਗੱਲ ਸਿਆਣੀ ਆ ਭਾਈ ਇਹਦੀ।
ਬਾਹਰ ਚੰਦ ਨੂੰ ਪੁੱਛ ਲਓ।
ਠੀਕ ਹੋ ਗਿਆ।
ਹਾਂ, ਇਹ ਨਾ ਸਹੁੰ ਖਾ ਗਿਆ।
ਹਾਂ
ਦੋਨੇ ਹੱਥ ਧਰਤੇ ਸਹੁੰ ਖਾ ਗਿਆ।
ਚੱਲ ਫੇਰ ਤਾਂ ਠੀਕ ਆ।
ਕਹਿੰਦਾ ਮੈਂ ਤਾਂ ਭਾਈ ਪਰਦੇ ਹੀ ਬਾਥੂ
ਤੇ ਫਿਰ ਸਾਨੂੰ
ਹਾਂ
ਸਾਗ ਬਣਾਉਣਾ, ਮੈਨੂੰ ਤਾਂ ਪੈ ਗਿਆ ਭੁਲੇਖਾ।
ਹਾਂ
ਹਾਂ,
ਇਹਨੇ ਸਹੁੰ ਖਾ ਗਿਆ ਮੇਰੇ ਕੋਲੇ ਜਵਾਕਾਂ
ਠੀਕ ਹੈ,
ਲੈ ਬਸ
ਦੀ। ਆਪਾਂ ਨਾ
ਚੱਲ ਫੇਰ ਠੀਕ, ਚੱਲ
ਲੈ ਚੱਲ
ਆਪਾਂ ਐਵੇਂ।
ਚਲੋ ਫਿਰ ਚੱਲ ਗਿਆ,
ਚੱਲ ਚੱਲ, ਕੋਈ
ਹਾਂ,
ਜਾਓ ਯਾਰ।
ਨਹੀਂ ਫਿਰ, ਕੋਈ ਨੀ, ਹਾਂ ਕੋਈ ਨਹੀਂ, ਚੱਲ
ਅਗਲਾ ਜਦੋਂ ਸਹੁੰ ਹੀ ਖਾ ਗਿਆ ਯਾਰ।
ਕੋਲੇ
ਫਿਰ।
ਹਾਂ, ਗੱਲ ਹੀ
ਘਰ ਆ ਯਾਰ, ਮੈਂ ਇਹੋ ਜਿਹਾ ਕੰਮ ਕਰੂੰਗਾ।
ਨਾ ਨਾ, ਠੀਕ ਹੈ, ਠੀਕ ਹੈ।
ਨਾ ਨਾ, ਸਿਆਣਾ ਬੰਦਾ ਮੈਂ ਤਾਂ ਕਦੇ ਦੇਖੀ ਨਹੀਂ ਇਹੋ ਜਿਹਾ ਕੰਮ ਨੂੰ ਯਾਰ।
ਹਾਂ
ਹਾਂ,
ਸਾਦਾ ਵਰਗਾ ਬੰਦਾ
ਹੈ ਬਾਬਾ ਓਏ,
ਹਾਂ
ਇਹ ਨਹੀਂ ਇਹੋ ਜਿਹਾ ਕੰਮ ਕਰਦਾ।
ਹੈ ਬਾਬਾ, ਐ ਕਿਵੇਂ ਵਰਗਾ ਕੋਈ ਲਾਲਚ ਤਾਂ ਨਹੀਂ ਦੇਤਾ ਇਹਨੇ?
ਕੋਈ
ਲੱਗਦਾ ਯਾਰ।
ਲਾਲਚ ਲੈ, ਲਾਲਚ
ਸ਼ੱਕ ਪੈ ਗਿਆ ਯਾਰ,
ਹੈ
ਕਹਿੰਦਾ ਉਹਦੇ ਤੋਂ
ਕਾਹਦਾ ਲਾਲਚ ਦੇਤਾ?
ਉਹ ਇਹਦੇ ਨਾਲ ਗੱਲ
ਕੀ
ਕੀ ਹੈ ਕੋਈ
ਕਰਾਈ
ਹੈ, ਸਾਨੂੰ
ਲਾਲਚ?
ਐ, ਗੱਲ ਕਰਾਊਗਾ ਇਹਦੇ ਨਾਲ
ਐ ਲੱਗਦਾ ਵੀ ਸਾਨੂੰ ਲੱਗ ਹੀ ਜਾਂਦਾ ਵੀ ਕੀ ਇਹ ਲਾਲਚ ਦੇ ਤਾਂ ਹੋਵੇ ਕੋਈ।
ਕਾਹਨੂੰ ਯਾਰ, ਇਹ ਤਾਂ ਮੈਂ ਤੈਨੂੰ ਦੱਸਦਾ ਗੱਲ।
ਹਾਂ
ਇਹ ਭਰਾਵਾ 60 65 ਸਾਲ ਦੀ ਉਮਰ ਹੋ ਗਈ, ਆਪਾਂ ਤਾਂ ਐਵੇਂ ਬਿਨਾਂ ਗੱਲ ਤੋਂ ਦੂਸ਼ਣ ਆਪਾਂ ਨਹੀਂ ਇਹਨੂੰ ਮਾੜਾ ਕੰਮ ਕਰਦੇ।
ਹਾਂ ਬਸ।
ਨਾ।
ਇਹ ਖਾ ਗਿਆ ਜਵਾਕਾਂ ਹੀ ਸਹੁੰ।
ਹਾਂ
ਕਹਿੰਦਾ ਮੈਂ ਤਾਂ ਚੰਦ ਬਾਥੂ ਪਟਾਉਂਦਾ ਸੀ, ਮਾਰੋ ਛੱਡੋ।
ਹਾਂ,
ਕਹਿੰਦਾ ਆਪਾਂ ਮੈਂ ਜੋ ਦੇਖੀ ਨਹੀਂ ਐਵੇਂ ਅਗਲੇ ਦੀ ਗੱਲ ਬਣਾ ਕੇ ਆਪਾਂ ਨੂੰ ਕੀ ਲੋੜ ਆ।
ਚਲੋ ਛੱਡੋ। ਚਲੋ ਆਪਾਂ ਨੂੰ ਕੀ ਆ ਯਾਰ ਪਾਲਿਆ
ਬਾਕੀ ਖੇਤ ਤਾਂ ਰੋਜ਼ ਹੀ ਆਉਂਦਾ ਐ ਗੇੜਾ ਮਾਰਨ ਨੂੰ,
ਸਾਰੇ ਮੇਰੇ ਕੱਪੜੇ ਪਾਏ, ਤੁਸੀਂ ਕਹਿੰਦੇ ਇਹ ਕਰੀ
ਹਾਂ,
ਗੇੜਾ ਤਾਂ ਰੋਜ਼ ਮਾਰਨ
ਜਾਂਦੇ ਹੋ।
ਨਾ ਨਾ, ਸਾਰੇ ਧੀਆਂ ਭੈਣਾਂ ਵਾਲੇ ਯਾਰ,
ਨੂੰ ਆਉਂਦਾ।
ਹਾਂ,
ਆਪਾਂ ਕੀ ਲੈਣਾ।
ਹਾਂ, ਇਹ ਤਾਂ ਗੱਲ ਹੈਗਾ।
ਕੰਜਰ ਮੈਂ ਛਾੜਾ ਬੇੜਾ ਇਹ ਜਿਹਾ ਕੰਮ ਕਰੂ।
ਨਾ ਇਹ ਆਪਾਂ ਸਾਰਾ ਵਰਗਾ ਮੈਂ ਦੇਖੀ ਨਹੀਂ, ਐਡੀ ਉਮਰ ਹੋ ਗਈ ਇਹ ਜਿਹਾ ਕੰਮ ਕਰਦਾ।
ਆਪਾਂ ਆਪਦਾ ਕੰਮ ਕਰੋ ਯਾਰ, ਆਪਾਂ ਕੀ ਲੈਣਾ।
ਚਲੋ ਆਪਾਂ ਆਪਦਾ ਕੰਮ ਕਰੀਏ ਤਾਂ ਯਾਰ, ਆਪਾਂ ਇਹਨੂੰ
ਹਾਂ,
ਊਂ ਹੀ ਸ਼ੱਕ ਪੈ ਗਿਆ ਸੋਨੂੰ।
ਹੈ।
ਨਾ ਨਾ, ਉਹੀ ਬੱਸ ਚੌੜ ਪੈ ਗਏ,
ਚੱਲ ਪਾਲਿਆ, ਆਪਾਂ ਰੇਹ ਰੂ ਸਿੱਟ ਗਏ ਯਾਰ।
ਹੋਰ ਯਾਰ
ਮੈਨੂੰ ਸ਼ੱਕ ਜਿਹਾ ਚ ਰਹਿ ਗਿਆ ਮੈਂ।
ਉਹ ਚੰਦੂ ਹੀ ਕੰਜਰ, ਤੂੰ ਮਾੜਾ ਮੋਟਾ ਆਪ ਦੇਖ ਛੋੜਾ ਬੰਦਾ।
ਨਾ ਨਾ, ਆਪਾਂ ਜਦੋਂ ਆਪਦੇ ਅੱਖੀ ਨਹੀਂ ਦੇਖਿਆ, ਆਪਾਂ ਕਿਉਂ ਮਾੜਾ ਕਹੀਏ ਯਾਰ।
ਉਹ ਮੈਂ ਇਹ ਜਿਹਾ ਹੈ ਹੀ ਨਹੀਂ ਯਾਰ, ਜਦ ਤੈਨੂੰ ਪਤਾ ਸਾਰੀ ਉਮਰ ਟੱਪ ਗਈ।
ਨਾ ਨਾ, ਇਹ ਜਿਹਾ ਪਤਾ ਹੀ ਆ ਭਰਾਵਾ, ਹੁਣ ਗਵਾਂਢ ਆ ਰੋਜ਼ ਦਾ।
ਲੈ ਯਾਰ ਤੂੰ ਹੀ ਰੇਹ।
ਹਾਂ।
ਸਿੱਟਦਾ।
ਤੈਨੂੰ ਤਾਂ ਫਰਕ ਪੈ ਗਿਆ ਤੇਰੇ ਉਹ।
ਇਹੋ ਜਿਹਾ ਕੰਮ ਕਦੇ ਵਿਚਾਰੇ ਨੇ ਕਰੀ ਨਹੀਂ ਜਦੋਂ।
ਕੋਲੇ ਘਰ ਆ ਯਾਰ, ਮੈਂ ਇਹ ਜਿਹਾ ਕੰਮ ਕਰੂੰਗਾ?
ਬਾਕੀ ਤਾਂ ਗੱਲ ਤਾਂ ਪੱਕੀ ਸੀ।
ਹਾਂ,
ਉਹ ਗੱਲ ਤਾਂ ਹੈਗੀ ਸੀ।
ਹਾਂ, ਇਹ ਤਾਂ ਠੀਕ ਹੈ ਗੱਲ।
ਪ੍ਰਕਾਸ਼ ਮਾਂ ਦੀ ਲੰਨ ਮੇਰਾ ਕੜਾ ਕੰਮ ਹੋ ਜਾ।
ਹੋਰ ਅੱਜ ਹੀ ਕਰਾਉਂ ਤੇਰਾ ਕੰਮ।
ਕੋਈ ਲਾਲ ਦਾ ਮੈਂ ਤਾਂ ਲੱਗਦਾ ਫਿਰਦਾ ਨਹੀਂ ਸੀ ਜਾਂਦੇ ਯਾਰ।
ਆ ਮੱਚੀ ਪਈ ਆ।
ਅੱਛਾ ਜੀ,
ਜਾਂਦਾ ਦੇਖ, ਆਪਾਂ ਨੂੰ
ਹੋਰ ਤਲਾਕ ਹੋ ਗਿਆ ਉਹਦਾ ਘਰ।
ਇਹਨਾਂ ਕੋਲੇ ਕੀ ਲੋੜ ਆ, ਇਹਨਾਂ ਨੂੰ ਬੜਾ ਨਿਆਂ।
ਗਿਆ ਹੋਰ ਉਹੀ ਗੱਲ ਹੈ, ਕੱਲ ਨੂੰ ਕਿਹੜੇ ਇੱਥੇ
ਆਹੋ, ਇਹਨਾਂ ਕੋਲੇ
ਆਪਾਂ ਇਸ ਤੋਂ ਬਾਅਦ ਇਹਦੇ ਮਗਰ ਹੀ ਨਾ
ਮਗਰ ਲੱਗਦੀ ਨਹੀਂ ਆਪਾਂ ਇਹਦੇ,
ਇਹ ਫਿਰਦੇ ਰਹਿਣਗੇ ਬੜਕਾਂ ਤੇ।
ਆ
ਆਪਾਂ ਇਹ ਜੂਗਾ ਲੱਗਦੀ ਨਹੀਂ ਇਹਦੇ ਮਗਰ।
ਛੱਡੋ ਪਰਾਂ ਯਾਰ,
ਅੱਗੋਂ ਦੂਰ ਨੂੰ ਵੀ ਨਾ ਦੱਸੀ ਹੈ ਨਹੀਂ ਉਹ।
ਨਾ ਨਾ, ਇਹਨੂੰ ਟਾਲ ਕੇ ਆਉਂ।
ਆਪਾਂ ਨੂੰ ਕੀ ਮਿਲਣਾ?
ਹੋਰ
ਹਾਂ, ਕੱਲਾ ਆਈ।
ਹਾਂ, ਗੱਲ ਕਰੀ ਗਾਂਹ ਹੋ
ਆਪਾਂ ਨੂੰ ਕੀ ਮਿਲਣਾ ਵੀ
ਹਾਂ,
ਜਾਂਦੀ
ਕੱਲ
ਝੜਦੇ ਫਿਰਦੇ ਆ।
ਤੇ ਹੋਰ
ਨੂੰ ਨਾਲ ਲਿਆਉਂ, ਮੈਂ ਕਹਿ ਦੂੰ
ਬਾਲਿਆ ਆਈ।
ਉਹ ਚੱਲ ਮੈਂ ਤਾਂ ਇਹਦੇ ਸੀਰੀ ਆ, ਮੈਨੂੰ ਤਾਂ ਹੋਣਾ ਪੈਂਦਾ ਇਹਦੇ ਨਾਲ।
ਇੱਥੇ ਹੀ ਆ ਜੀ।
ਚੱਲ ਤੈਨੂੰ ਤਾਂ ਆਉਣਾ ਪੈਂਦਾ।
ਆ ਤੈਨੂੰ ਤਾਂ ਆਉਣਾ ਸਾਨੂੰ ਐਵੇਂ ਲਾਈ ਫਿਰਦਾ ਮਗਰ ਯਾਰ।
ਹੋਰ ਮੈਂ ਤਾਂ ਇਹਦਾ ਸੀਰੀ ਆ, ਮੈਨੂੰ ਤਾਂ ਇਹਦੇ ਨਾਲ ਹੀ ਰਹਿਣਾ ਪੈਂਦਾ।
ਗੰਦੂਰ ਐ ਕਰੀ ਟਿੱਪੇ ਵਾਲੇ ਖੇਤ ਨਾ ਆਪਣੇ ਰੇਹ ਸਿੱਟਦੀ ਤੇ ਮੈਂ ਬੰਤ ਨਾਲ ਜਾ ਕੇ ਆਊਂ, ਕਚਹਿਰੀਆਂ 'ਚ ਕੰਮ ਇਹਨੂੰ ਹੈ,
ਅੱਛਾ ਅੱਛਾ, ਠੀਕ ਹੈ, ਚੰਗਾ
ਆ ਤੈਨੂੰ ਕੰਮ ਜਾਂ ਉੱਥੇ ਜਾ
ਮੈਂ ਇਹਦੇ ਨਾਲ
ਜਾ
ਕੇ ਆਵਾਂਗੇ।
ਜਾ ਕੇ ਆਉਂ।
ਅੱਛਾ
ਹੋਰ
ਜਾ, ਮੈਂ ਛੱਡ ਦੂੰਗਾ ਰੇਤ
ਆਹੋ,
ਭੈਣ ਦੀ ਫੁੱਦੀ, ਅੱਜ ਹੀ ਇਹਨਾਂ ਨੇ ਉਹ ਕਰਾਉਣੀ ਸੀ ਲੱਗ
ਹਾਂ,
ਅੱਛਾ, ਤੈਨੂੰ ਕਚਹਿਰੀਆਂ 'ਚ ਕੰਮ ਹੋ ਗਿਆ।
ਕਚਹਿਰੀਆਂ 'ਚ।
ਓਏ ਇਹਦੇ ਰਜਿਸਟਰੀ ਜੀ ਰਹਿੰਦੀ ਆ ਗਵਾਹੀ।
ਉਹ ਗਵਾਹੀ ਪਊਗੀ ਇਹਦੀ ਫਿਰ।
ਹਾਂ, ਹੁੰਦਾ ਹੀ ਆ।
ਹਾਂ, ਗਵਾਹੀ ਸਮਾਰ ਕੇ ਪਾ ਦਿਓ,
ਭੈਣ ਦੀ,
ਹੋਰ
ਸੱਚ ਨਾ ਰਹਿ ਜੇ ਚੋਈ।
ਪਹਿਲਾਂ ਤਾਂ ਦੁਸ਼ਮਣ ਬਣੇ ਖੜੇ ਹੀ ਲੜੀ ਜਾਂਦੇ ਸੀ ਨੇ।
ਤੇ ਦੋਨੇ ਘਰਾਟ ਆ ਯਾਰ।
ਓਏ ਐਂ ਤਾਂ ਹੁਣ ਗਮਾਂ ਦਾ ਵਰਤੇ ਬਿਨਾ ਸਰਦਾ ਯਾਰ।
ਉਹੀ ਤਾਂ ਗੱਲ ਆ ਯਾਰ, ਇਹ ਚੁਗਲੀਆਂ ਲਾਉਂਦੇ ਐਵੇਂ।
ਉਹ ਚਾਚੇ ਤਾਇਆਂ ਦੇ ਐ ਤਾਂ ਐ ਕੰਜਰ ਦੇ।
ਹਾਂ, ਜਿਉਂਦੇ ਜੀਆਂ ਨੂੰ ਸਾਰਾ ਕੁਝ ਹੀ ਹੁੰਦਾ, ਲੜਦੇ ਵੀ ਆ, ਭਿੜਦੇ ਵੀ ਆ।
ਇਹ ਡਰਾਈਵਰਾਂ ਗੱਲ ਪਤਾ ਕੀ ਹੈ, ਮੈਂ ਇਹਨਾਂ ਦੇ ਮੂੰਹ ਤੇ ਕਹਿਣਾ ਇਹ ਦੋਨੇ ਇੱਜ਼ਤ ਦੇ ਹੌਲੇ।
ਹਾਂ ਹਾਂ, ਦੋਨਾਂ ਦੀ ਗੱਲ ਇੱਕ ਹੈ,
ਕਾਹਦੇ ਨਾਲ ਜਿੱਤੇ ਹੋਣੇ?
ਤੇ ਹੋਰ ਕੀ ਆ?
ਹਾਂ, ਕੀ ਕਰ ਤੂੰ
ਇੱਕ ਗੱਲ ਹੈ ਇਹਨਾਂ ਦੀ।
ਨਹੀਂ,
ਕੀ ਦੇਖ ਲਿਆ?
ਹਾਂ,
ਤੇਰੀ ਇੱਜ਼ਤ ਚ ਬੜਾ ਬਾਜਣਾ, ਕੀ ਦੇਖ ਲਿਆ ਸਾਡਾ
ਹਾਂ,
ਆ ਦੇ ਲੈ,
ਸਾਲਾ ਹੌਲਿਆਂ ਦਾ।
ਲੈ
ਕੀ ਦੇਖ ਲਿਆ ਤੂੰ?
ਕੀ ਸ਼ਾਬਾਸ਼ੇ ਦਿੰਦਾ ਲੈ।
ਆਇਆ ਵਜਨ ਤੋਲ ਲੈਨੇ ਆ,
ਹਾਂ, ਬੇਇੱਜ਼ਤੀਆਂ ਕਰੀ
ਹਾਂ,
ਵਜਨ ਤੋਲ ਲੈਨੇ ਆ।
ਬਾਜਣ ਵਾਲੀ ਕਿਹੜੀ ਗੱਲ ਹੈ?
ਜਾਂਦਾ। ਆ ਜਾ ਯਾਰ, ਹੌਲੇ ਆ
ਹਾਂ, ਫੇਰ
ਯਾਰ ਬਾਲੇ ਤੂੰ
ਨਾਲੇ ਭਾਰੇ ਆ।
ਇੱਜ਼ਤ ਦੇ ਹੌਲੇ ਆ।
ਹੀ ਨਹੀਂ ਯਾਰ, ਭੈਣ ਚੋਦੋ ਜਿਹੜਾ ਇਹਨਾਂ ਦੇ ਮਗਰ
ਹਾਂ,
ਹਾਂ,
ਆਵੇ, ਠੀਕ ਹੈ?
ਹਾਂ,
ਆਣੇ ਹਾਂ
ਨਾ ਉਹ ਭੈਣ ਦਾ ਤੁੰਬਾ ਹੀ ਆ ਉਹ।
ਆਪਾਂ ਨੂੰ ਕੀ ਲੋੜ ਹੈ ਯਾਰ।
ਸਾਕ ਕਰਨਾ ਸੀ, ਸੱਦਿਆ ਸੀ ਤੁਹਾਨੂੰ ਕਿਸੇ ਨੇ?
ਹਾਂ,
ਹਾਂ, ਲਾਓ ਲਾਓ, ਦੱਬੋ ਧਰ ਕੇ ਜਾਓ।
ਉਹ ਯਾਰ ਐ ਤਾਂ ਆਉਣਾ ਪੈਂਦਾ ਮਗਰ, ਬੰਦਿਆਂ ਦੇ ਮਗਰ ਬੰਦੇ ਹੀ
ਉਹ ਨਹੀਂ ਯਾਰ,
ਇੱਥੇ ਪੈਣ
ਆਉਂਦੇ ਨੇ।
ਗਮਦੂਰੇ ਗੱਲਾਂ ਕਹੀਆਂ ਕਰਦੇ ਆ
ਲੱਗ ਆਪੇ ਹਟ ਜਾਣਗੇ।
ਇਹ ਗੱਲਾਂ ਤਾਂ ਹਾਂ ਲੱਗਦਾ ਹੈ, ਇਹ ਤਾਂ ਰੇਹ ਛੱਡਦੇ ਛੱਡਦੇ ਕੰਜਰ ਦੇ ਹੋਰ ਹੀ
ਯਾਰ, ਸਿਆਣੇ ਬਹਿਣੇ ਬੰਦੇ ਆ ਯਾਰ, ਆਣ ਇੱਜ਼ਤ ਵਾਲੇ।
ਲੈ
ਕਿੱਧਰੋਂ ਆ ਗਏ ਮਗਰ।
ਚੱਲ ਜਾ
ਆ ਚੱਲ ਚੱਲੀਏ ਯਾਰ
ਆ ਗਮਦੂਰ ਵੀ ਨਾਲ
ਚੱਲ ਯਾਰ,
ਕੰਮ,
ਹੀ ਰਲ ਗਿਆ।
ਚਾਹ ਪੀ ਕੇ ਚੱਲੂ। ਆ ਜਾ, ਆਇਆ ਗਮਦੂਰ, ਚਾਹ ਪੀ ਕੇ
ਆਇਆ ਚਾਹ ਬਣਾਉਣੇ ਆ
ਐ ਫਿਰ ਗਿਆ ਭੈਣ ਦੇ ਲੰਨ
ਚੱਲਾਂਗੇ।
ਚੱਲ ਚਾਹ ਪੀ ਕੇ ਹਾਂ,
ਯੋਕ ਦੇ।
ਇਹਨਾਂ ਨੂੰ ਜਾਣ ਦੇ ਪਰੇ।
ਹੋਰ ਜਾਣ ਦੇ ਪਰੇ।
ਹੋਰ ਜਾਣ ਦੇ ਪਰੇ।